ਲੈ ਆ ਲੱਗ ਰਹੀ ਹੈ ਸਿਖਰ ਦੁਪਹਿਰੇ ਮੱਥਾ ਮਾਰਨ ਨੀ। ਲੈ ਕਿਵੇਂ ਧੁੱਪ 'ਚ ਚੜਾ ਰੱਖੀ ਕੁੜੇ, ਕੰਮ ਨਿਬੇੜੇ ਨਹੀਂ ਹਲੇ।
ਤੈਨੂੰ ਤਾਂ ਭਾਈ ਗੱਲਾਂ ਆਉਂਦੀਆਂ ਨੇ, ਤੁਸੀਂ ਤਾਂ ਦੋ ਜਣੇ ਹੋ ਔਰ ਤਾਂ ਉਰੇ ਕੱਲੀ ਨੂੰ ਨਮਾਰੀ ਨੂੰ ਮੱਥੇ ਮਾਰਨੇ ਪੈਂਦੇ ਨੇ।
ਹੋਰ ਮੈਂ ਤਾਂ ਸੱਤ ਵਜੇ ਨੂੰ ਕੰਮ ਨਿਬੇੜ ਦਿੰਨੀ ਆ ਸਾਰੇ।
ਤੂੰ ਤਾਂ ਨਵੇੜੇਂਗੀ ਭਾਈ, ਦੋ ਰੋਟੀਆਂ ਹੁੰਦੀਆਂ ਨੇ, ਐਨਾ ਤਾਂ ਸਾਡੇ ਲੰਗਰ ਹੁੰਦਾ ਉਰੇ ਜਿਹੜਾ ਲਾਉਣਾ ਪੈਂਦਾ ਮੈਨੂੰ।
ਹੋਰ ਸਹੀ ਗੱਲ ਐ।
ਨਾਲੇ ਕੱਲੀ ਜਣੀ ਆ, ਤੇਰੀ ਸੱਸ ਤਾਂ ਅੱਗੇ ਲੱਗ ਲੱਗ ਕੇ ਕੰਮ ਕਰ ਦਿੰਦੀ ਆ ਸਾਰੇ, ਮੇਰੇ ਲਈ ਤਾਂ ਪਾਣੀ ਨਹੀਂ ਚੱਕ ਕੇ ਪੀਂਦੀ।
ਨਹੀਂ ਉਹ ਤਾਂ ਕਰਾ ਦਿੰਦੀ ਹੈ ਬਥੇਰੇ ਮੇਰੇ ਨਾਲ, ਉਹ ਤਾਂ ਮੈਥੋਂ ਹੀ ਪਹਿਲਾਂ ਉੱਠਦੀ ਐ, ਮੈਥੋਂ ਪਹਿਲਾਂ ਸਾਰੇ ਕੰਮ ਨਿਬੇੜ ਦਿੰਦੀ ਐ, ਮੈਂ ਤਾਂ ਬਾਅਦ ਚ ਕਰਦੀ ਆ।
ਤੂੰ ਤਾਂ ਭਾਈ ਤੇਰੀ ਤਾਂ ਕਿਸਮਤ ਵਧੀਆ ਜੱਸੀ।
ਹੋਰ ਆ।
ਹਾਂ, ਤੈਨੂੰ ਤਾਂ ਇੰਨੀ ਵਧੀਆ ਸੱਸ ਮਿਲ ਗਈ ਆ, ਮੇਰੇ ਵਾਲੀ ਵੀ ਤਾਂ ਮੈਂ ਤਾਂ ਕਹਿੰਦੀ ਆ ਕਿਸੇ ਨੂੰ ਨਾ ਸੱਤ ਜਨਮਾਂ ਚ ਨਾ ਮਿਲੇ।
ਨਹੀਂ ਸੱਚ ਮੈਂ ਤਾਂ ਐ ਪੁੱਛਦੀ ਸੀ, ਆ ਕਿਵੇਂ ਸਵੇਰੇ ਜੇ ਰੌਲਾ ਜਿਹਾ ਪਾ ਰੱਖਿਆ ਤੁਸੀਂ ਨੇ?
ਹਾਂ, ਨੀ ਰੌਲਾ ਤਾਂ ਭੈਣੇ ਛੱਡ ਦੇ ਗੱਲਾਂ, ਮੈਂ ਤਾਂ ਨਾ ਸੱਚੀ ਆ ਮੇਰੇ ਵਾਲੀ ਸੱਸ ਨੇ ਨਾ ਜੀਣਾ ਹਰਾਮ ਕਰ ਰੱਖਿਆ।
ਕਿਉਂ?
ਹਾਂ, ਤੂੰ ਐ ਦੇਖ ਲੈ, ਤੇਰੀ ਸੱਸ ਦੀ ਪੈਨਸ਼ਨ ਆਉਂਦੀ ਐ, ਹਾਂ ਰੱਖਦੀ ਉਹ ਇੱਕ ਰੁਪਿਆ?
ਆਹੋ ਉਹ ਤਾਂ ਇੱਕ ਰੁਪਿਆ ਨਹੀਂ ਰੱਖਦੀ, ਉਹ ਤਾਂ ਮੈਨੂੰ ਫੜਾਉਂਦੀ ਐ ਲਿਆ ਕੇ। ਮੈਂ ਤਾਂ
ਮੇਰੇ ਵਾਲੀ ਤਾਂ ਦਿਖਾਉਂਦੀ ਵੀ ਨਹੀਂ ਵੀ ਕਿੱਧਰ ਆਉਂਦੀ ਐ ਤੇ ਕਿੱਧਰ ਜਾਂਦੀ ਐ।
ਭੈਣੇ ਹੱਕ ਤਾਂ ਤੇਰਾ ਹੀ ਬਣਦਾ ਹੈ। ਮੈਨੂੰ ਮੇਰੇ ਸੱਸ ਤਾਂ ਨਾਲ ਦੀ ਨਾਲ ਲਿਆ ਕੇ ਫੜਾਉਂਦੀ, ਮੈਂ ਤਾਂ ਕਦੇ ਮੰਗੀ ਵੀ ਨਹੀਂ, ਨਾਲ ਦੀ ਨਾਲ ਮੈਨੂੰ ਫੜਾਉਂਦੀ ਹੈ ਲਿਆ ਕੇ।
ਹੱਕ ਤਾਂ ਬਣਦਾ ਐ, ਇਸੇ ਗੱਲ ਨੂੰ ਤਾਂ ਰੋਨੀ ਆ ਵੀ ਮੈਨੂੰ ਤਾਂ ਭਾਈ ਇੱਕ ਰੁਪਿਆ ਨਹੀਂ ਦਿੰਦੀ।
ਆਹੋ ਨਾ ਰੋਟੀ ਵੀ ਤਾਂ ਖਾਂਦੀ ਐ, ਸਾਰਾ ਕੁਝ ਚਾਹੀਦਾ ਭਾਈ, ਚਾਹੀਦਾ ਕੀ ਨਹੀਂ ਹੈਗਾ ਦੇਖ।
ਰੋਟੀ ਖਾਂਦੀ ਐ ਜਿਹੜੀ ਰੋਟੀਆਂ ਪੰਜ ਪੰਜ ਇੱਕ ਟਾਈਮ।
ਹਾਂ ਕੱਪੜੇ ਵੀ ਚਾਹੀਦੇ ਨੇ, ਰੋਟੀ ਵੀ ਚਾਹੀਦੀ ਐ, ਸਾਰਾ ਕੁਝ ਚਾਹੀਦਾ ਦੇਖ।
ਹਾਂ,
ਤੇਰਾ ਹੱਕ ਬਣਦਾ ਪੈਨਸ਼ਨ ਫੜਾਉਣ ਦਾ, ਤੂੰ ਦਿੰਨੀ ਉਹਨੂੰ ਲਾ ਲਾ ਕੇ ਰੋਟੀ, ਜਾਂ ਫਿਰ ਆਪ ਲਾ ਲਿਆ ਕਰੇ ਭਾਈ।
ਇਹੀ ਗੱਲਾਂ ਨੂੰ ਤਾਂ ਮੈਂ ਰੋਨੀ ਆ। ਹਾਂ, ਇਹੀ ਗੱਲਾਂ ਨੂੰ ਮੈਂ ਕੰਜਰ ਕਲੇਸ਼ ਕਰਿਆ ਤੀ। ਮੇਰੀ ਗੱਲ ਸੁਣ, ਜਿਹੜਾ ਵੀ ਮੇਰਾ ਸਮਾਨ ਆਉਂਦਾ ਨਾ, ਮੇਰੇ ਸੂਟ ਆਉਂਦੇ ਨੇ, ਮੇਰੇ ਪੇਕੇ ਦਵਾਉਂਦੇ ਨੇ।
ਆਹੋ
ਅੱਜ ਤੱਕ ਕੋਈ ਇਹਨੇ ਸਰਸਾ ਸੱਸ ਵਾਲਾ ਫਰਜ਼ ਨਹੀਂ ਨਿਭਾਇਆ, ਇੱਕ ਸੂਟ ਨਹੀਂ ਦਵਾਇਆ ਤੱਕ ਮੈਨੂੰ ਕਦੇ।
ਹਾਂ ਦੇਖ ਮੇਰੀ ਸੱਸ ਤਾਂ ਭੈਣੇ ਮੈਨੂੰ ਸੂਟ ਵੀ ਲਿਆ ਕੇ ਦੇ ਦਿੰਦੀ ਐ, ਪੈਨਸ਼ਨ ਵੀ ਮੈਨੂੰ ਫੜਾਉਂਦੀ ਹੈਗੀ, ਮੈਂ ਤਾਂ ਕਦੇ ਮੰਗੇ ਵੀ ਨਹੀਂ ਵਿਚਾਰੀ ਤੋਂ, ਐਨੀ ਚੰਗੀ ਐ ਭਾਈ ਮੇਰੀ ਸੱਸ ਤਾਂ, ਇਹ ਤਾਂ ਵੱਢਣ ਜੋਗਰ ਹੀ ਐ।
ਹਾਂ, ਕੀ ਕਰਾਂ, ਕਹਿੰਦੇ ਹੁੰਦੇ ਨਾ ਜੇ ਝੱਗਾ ਚੱਕੀਏ ਤਾਂ ਆਪਦਾ ਢਿੱਡ ਨੰਗਾ ਹੁੰਦਾ, ਜਦੋਂ ਆਪਦੀ ਮਾੜੇ ਨੇ ਫਿਰ ਦੂਜੇ ਬੰਦੇ ਨੂੰ ਕੀ ਕਰੀਏ।
ਹਾਂ ਸਹੀ ਗੱਲ ਐ,
ਹਾਂ, ਇਸੇ ਗੱਲ ਤੇ ਤਾਂ ਮੈਂ ਤੜਕੀ ਡੰਡੀ ਰੌਣਾ ਕਰਕੇ ਹਟੀ ਆਂ। ਮਾਂ ਬਈ ਸਿੱਧੀ ਗੱਲ ਐ, ਐਤਕੀ ਤਾਂ ਪੈਨਸ਼ਨ ਮਾਂ ਮੈਨੂੰ ਫੜਾਉਣੀ ਪਊਗੀ। ਮਾਂ ਮੈਂ ਤਾਂ ਮੇਰੇ ਤਾਂ ਹੱਥ ਖੜੇ ਨਹੀਂ, ਮੈਂ ਨੀ ਰੋਟੀ ਬਣਾਉਂਦੀ।
ਸਹੀ ਗੱਲ ਐ, ਬਣਾਈ ਨਾ ਭਾਈ ਫਿਰ ਕਦੇ ਆਪੇ ਬਣਾ ਕੇ ਖਾ ਲਿਆ ਕਰ ਆਪਦੀ।
ਹਾਂ, ਕਿਉਂ ਬਣਾਵਾਂ ਬਈ, ਮੈਂ ਨੌਕਰਾਣੀ ਥੋੜੀ ਆਈ ਆ, ਵਿਆਹ ਕਰਵਾ ਕੇ ਆਈ ਤੀ ਮੈਂ।
ਹਾਂ ਨਾ ਨਾ ਬਈ ਤੂੰ ਨਾ ਰੋਟੀ ਰੋਟੀ ਬਣਾਈ, ਆਪੇ ਬਣਾ ਲੂਗੀ ਨਾ, ਉਹਦੇ ਕੀ ਹੱਥ ਟੁੱਟੇ ਨੇ।
ਮੈਂ ਕਿਉਂ ਬਣਾਵਾਂ, ਮੈਂ ਤਾਂ ਕੋਈ ਰੋਟੀ ਨਹੀਂ ਬਣਾਉਂਦੀ ਹੈਗੀ। ਦੇਖਦੀ ਆ ਨਾਲੇ ਵੀ ਕੌਣ ਇਹਨੂੰ ਫੁਲਕੇ ਬਣਾ ਕੇ ਖਵਾਉਂਦਾ। ਮੈਂ ਤਾਂ ਕਰ ਲਿਆ ਬਈ ਜਿੰਨਾ ਹੁੰਦਾ ਸੀ ਮੇਰੇ ਤੋਂ, ਐਨੀ ਪੂਛ ਪਾਛ ਨਹੀਂ ਮੇਰੇ ਤੋਂ ਹੁੰਦੀ ਕਿਸੇ ਦੀ।
ਨਹੀਂ ਹੁਣ ਕਿੱਥੇ ਗਈ ਆ ਉਹ?
ਅੰਦਰ ਬੈਠੀ ਐ, ਹੋਰ ਕੀ ਕਰਨਾ ਉਹਨੇ, ਲੰਮੀਆਂ ਤਾਂ ਨਹੀਂ ਪਈ ਹੋਊਗੀ।
ਅੱਛਾ ਅੰਦਰ ਬੈਠੀ ਹੈਗੀ, ਹਾਏ ਕਿਤੇ ਸੁਣ ਵੀ ਨਾ ਜਾਵੇ ਕੁੜੇ, ਕਿਤੇ ਗੁੱਤੜੀ ਪੱਟਦੇ ਆ ਕੇ।
ਸੁਣ ਜੇ ਫਿਰ, ਡਰਦੀ ਐ ਮੈਂ ਕਿਸੇ ਤੋਂ, ਉਹਦੇ ਬਾਪ ਤੋਂ ਨਹੀਂ ਡਰਦੀ।
ਚੱਲ ਡਰਨ ਦੀ ਤਾਂ ਲੋੜ ਵੀ ਨਹੀਂ ਹੈਗੀ, ਪੈਨਸ਼ਨ ਦਾ ਹੱਕ ਤਾਂ ਤੇਰਾ ਹੀ ਬਣਦਾ, ਨਾਲੇ ਮੈਂ ਵੀ ਕਹਿ ਦੂੰਗੀ ਮੂੰਹ ਤੇ ਵੀ ਪੈਨਸ਼ਨ ਇਹਨੂੰ ਫੜਾਇਆ ਕਰ ਭਾਈ, ਮੇਰੀ ਸੱਸ ਵੀ ਮੈਨੂੰ ਫੜਾਉਂਦੀ ਹੈਗੀ।
ਨਹੀਂ ਤੂੰ ਹੀ ਸਮਝਾ ਦੇ ਕਰ ਮਾੜਾ ਮੋਟਾ, ਉਹਦੇ ਖਾਨੇ 'ਚ ਪੈ ਜੇ ਗੱਲ।
ਸਮਝਾ ਦੂੰਗੀ ਬਥੇਰਾ ਮੈਂ ਤਾਂ। ਹੂੰ,
ਹਾਂ, ਮੇਰੇ ਤਾਂ ਉਹਨੂੰ ਐ ਲੱਗਦਾ ਵੀ ਮੈਂ ਉਹਦੀ ਸ਼ਰੀਕਾ ਨਾਲ ਸ਼ਰੀਕਾ ਕਰਦੀ ਆ।
ਸਹੀ ਗੱਲ ਐ।
ਹਾਂ, ਆ ਜਾ, ਦੋ ਘੁੱਟਾਂ ਚਾਹ ਦੀਆਂ ਬਣਾ ਲੈਣੀ ਆ, ਬਹਾਨੇ ਨਾਲ ਮੈਂ ਪੀ ਲੂੰਗੀ।
ਚੱਲ ਕੋਈ ਨਾ। ਨਹੀਂ ਬਸ ਜਾਨੀ ਆ। ਨਹੀਂ ਬਸ ਤੂੰ ਤਾਂ ਕੰਮ ਲੱਗ ਰਹੀ ਕਰਨ, ਕੰਮ ਕਰ ਲੈ ਭੈਣੇ, ਦੁਪਹਿਰਾ ਚੜ ਜੂਗਾ, ਧੁੱਪ ਚੜ ਜੂ ਐਡੀ।
ਤੈਨੂੰ ਤਾਂ ਮੌਜਾਂ ਨਹੀਂ ਭੈਣੇ, ਕੀ ਕਰੀਏ, ਕਿਸਮਤ ਤਾਂ ਮੇਰੀ ਮਾੜੀ ਐ, ਇੱਥੇ ਨੰਗਾ ਦੇ ਪੱਲੇ ਪੈ ਗਈ ਜਿਹੜੀ ਮੈਂ।
ਹੋਰ ਆ।
ਆ ਲਓ ਬਾਪੂ ਜੀ, ਚਾਹ ਪੀ ਲਓ।
ਭਾਈ ਅੱਜ ਸੁਨੇਹਾ ਨਹੀਂ ਕਰ ਲਈ ਚਾਹ?
ਅੱਧਾ ਘੰਟਾ ਪਹਿਲਾਂ ਹੀ ਕਰੀਏ ਬਾਪੂ ਜੀ, ਡੇਢ ਵਜੇ ਐ।
ਅੱਛਾ ਅੱਛਾ,
ਹਾਂ, ਉਹ ਤਾਂ ਦੋ ਵਜੇ ਕਰਦੇ ਹੁੰਨੇ ਆ, ਤੇ ਅੱਜ ਭੁੱਖ ਜੀ ਲੱਗ ਰਹੀ ਸੀ, ਮੈਂ ਕਿਹਾ ਚੱਲ ਕਰ ਲੈਨੀ ਆ।
ਚੱਲ ਕੋਈ ਨਾ ਪੁੱਤ, ਵਧੀਆ ਹੋ ਗਿਆ ਚੱਲ।
ਐ ਕਹਿੰਦੀ ਸੀ ਮੈਂ, ਉਹ ਸਮਝਾ ਦਿਓ ਆਪਣੇ ਵਾਲੀ ਮਾਂ ਨੂੰ ਮਾੜਾ ਮੋਟਾ, ਕਰ ਲਓ ਗੱਲ ਉਹਦੇ ਨਾਲ।
ਹਾਂ ਪੁੱਤ, ਕੀ ਹੋ ਗਿਆ ਹੁਣ ਪੁੱਤ?
ਗੱਲ ਤੁਹਾਨੂੰ ਪਤਾ ਹੀ ਹੈ ਬਾਪੂ ਜੀ, ਹਰੇਕ ਵਾਰੀ ਜਿਹੜੀ ਵੀ ਪੈਨਸ਼ਨ ਹੁੰਦੀ ਹੈ ਮੈਂ ਤੁਹਾਨੂੰ ਕਦੇ ਕਹੇ ਵੀ ਮੈਨੂੰ ਦਬਾਓ? ਐਤਕੀ ਮੈਂ ਕਿਹਾ ਸੀਗਾ, ਤੜਕੀ ਤੇ ਮੇਰੇ ਨਾਲ ਰੰਡੀ ਰੋਣਾ ਕਰ ਰੱਖਿਆ ਉਹਨੇ।
ਉੱਥੇ ਨਾ ਜਦੋਂ ਮੈਂ ਗੱਡੀ ਤੇ ਕੱਪੜਾ ਮਾਰੀ ਜਾਂਦਾ ਸੀ, ਹੋ ਕੇ ਆਈ ਆ ਝੱਟ ਮਝੀਟੇ ਮੇਰੇ ਨਾਲ। ਮੈਂ ਕਿਹਾ ਤੂੰ ਦੇ ਦੇ ਪੰਦਰਾਂ ਸੌ ਰੁਪਇਆ, ਕਿੱਡੀ ਕੁ ਗੱਲ ਹੈਗੀ ਆ? ਕਿ ਮੈਂ ਤਾਂ ਨਾ ਦੇਣੇ ਆ ਜੀ, ਮੈਂ ਤਾਂ ਕਢਾ ਕੇ ਲਿਆਉਂ, ਪਰ ਮੈਂ ਦੇਣੇ ਨਹੀਂ।
ਬਾਪੂ ਜੀ ਗੁੱਸਾ ਕਰੋ ਗਿੱਲਾ ਕਰੋ, ਰੋਟੀ ਮੈਂ ਤਾਂ ਤੁਹਾਨੂੰ ਦੇ ਸਕਦੀ ਆ, ਉਹਨੂੰ ਮੈਂ ਰੋਟੀ ਨਹੀਂ ਖਵਾ ਸਕਦੀ ਬਈ।
ਪੁੱਤ ਮੈਂ ਤਾਂ ਆਪ ਤੇਰੇ ਇਸੇ ਹੱਕ ਚ ਹੈਗਾ, ਮੈਂ ਵੀ ਐਂ ਕਹਿਣਾਗਾ, ਇਹ ਲੋਟ ਹੀ ਫੇਰ ਆਊਗੀ।
ਹੂੰ
ਹੁਣ ਕੀ ਮਰਦੀ ਸੀਗੀ ਗੱਲ ਪੁੱਤ, ਐਂ ਕਰੀ ਤੂੰ, ਪੈਸਿਆਂ ਦੀ ਘਾਟਾ ਨਹੀਂ ਹੈਗਾ, ਕੋਈ ਗੱਲ ਨਹੀਂ, ਵਾਹਿਗੁਰੂ ਦਾ ਸਾਰਾ ਕੁਝ ਦਿੱਤਾ ਪਿਆ। ਕੀ ਉਹਦੇ ਪੰਦਰਾਂ ਸੌ ਵਿੱਚ ਆਪਾਂ ਪਵਾ ਕੇ ਕਰਾਉਣਾ ਵੀ ਕੀ ਆ? ਜਿੰਨੇ ਪੈਸੇ ਪੈਂਦੇ ਆ ਤੂੰ ਮੈਥੋਂ ਹੋਰ ਲੈਣੀ, ਚੰਗਾ ਆਪਦੀ ਚੀਜ਼ ਲਿਆਈ ਤੂੰ।
ਤੁਹਾਡੇ ਤੋਂ ਤਾਂ ਮੈਂ ਬਾਪੂ ਜੀ ਲੈ ਲਾਂ, ਮੈਨੂੰ ਐਂ ਦੱਸੋ ਵੀ ਜਿਹੜਾ ਵੀ ਪੰਦਰਾਂ ਸੌ ਆਉਂਦਾ ਤਾਂ ਜਾਂਦਾ ਕਿੱਥੇ ਹੈ? ਮਾੜਾ ਮੋਟਾ ਆਪਾਂ ਨੂੰ ਹਿਸਾਬ ਕਿਤਾਬ ਤਾਂ ਦੇਵੇ ਇਹ।
ਹਾਂ ਇਹ ਤਾਂ ਗੱਲ ਹੈ। ਹੁਣ ਬਾਹਰ ਆ ਕੇ ਬੋਲਦੀ ਆ, ਕਹਿੰਦੀ ਪੰਦਰਾਂ ਸੌ ਰੁਪਇਆ ਯਾਦ ਰਹਿ ਜਾਂਦਾ, ਮੈਂ ਦਵਾਈਆਂ ਨਹੀਂ ਲਿਆਉਂਦੀ। ਮੈਂ ਕਿਹਾ ਦਵਾਈਆਂ ਤਾਂ ਤੂੰ ਪੰਜ ਰੁਪਈਆਂ ਦੀ ਸਿਰ ਦੁਖਦੇ ਦੀ ਗੋਲੀ ਵੀ ਮੈਥੋਂ ਲੈ ਕੇ ਜਾਂਦੀ ਆ, ਹੋਰ ਤਾਂ ਤੂੰ ਕਿੱਥੋਂ ਲਾ ਦੇਂਗੀ ਦਵਾਈਆਂ ਦੇ ਪੈਸੇ?
ਸਾਰਾ ਖਰਚਾ ਤਾਂ ਤੁਹਾਨੂੰ ਪਤਾ ਹੈ ਉਹ ਜੱਸਾ ਕਰਦਾ ਹੈਗਾ, ਕਿੱਥੋਂ ਉਹ ਪੈਸੇ ਲਾਉਂਦੀ ਹੈ?
ਸਾਰੇ ਪੈਸੇ ਘਰੋਂ ਲੈ ਕੇ ਜਾਂਦੀ ਆ, ਪਤਾ ਹੀ ਆ ਹੁਣ ਆਪਾਂ ਨੂੰ।
ਹੋਰ ਮੈਂ ਤਾਂ ਇਸੇ ਗੱਲ ਤੇ ਹੈਰਾਨ ਆ ਵੀ ਡਾਉਂਦੀ ਕਿੱਥੇ ਇਹ ਇੰਨੇ ਪੈਸੇ, ਕਿਹਨੂੰ ਦਿੰਦੀ ਹੈ ਕਿ ਕੀ ਕਰਦੀ ਹੈ? ਮੈਨੂੰ ਲੱਗਦਾ ਇਹ ਉਹੀ ਨਾ ਕਿਤੇ ਗਵੰਡਣਾਂ ਨੂੰ ਵੰਡੀ ਜਾਂਦੀ ਹੋਵੇ।
ਰੱਬ ਜਾਣਦਾ ਭਾਈ, ਪਤਾ ਨਹੀਂ ਕੀ ਇਹਦਾ ਦਿਮਾਗ ਫਿਰਿਆ, ਇਹ ਨਹੀਂ ਪਤਾ ਕਿਸੇ ਨੂੰ ਇੱਥੇ ਲਾਲਚ ਦੇਤਾ ਹੋਵੇ ਵਿਆਜ ਤੇ, ਵੀ ਵਿਆਜ ਤੇ ਦੇ ਦਿਆ ਕਰੂੰਗੀ ਮੈਂ, ਤੂੰ ਮੈਨੂੰ ਪੈਸੇ ਦੇ ਦਿਆ ਕਰੋ, ਮੁੜ ਕੇ ਕਿਹਨੇ ਦੇਣੇ ਆ ਕਿਹਨੇ ਲੈਣੇ ਆਗੇ।
ਹਾਂ, ਆ ਹੁਣ ਗਈ ਹੋਈ ਹੈ, ਕਢਾ ਕੇ ਲਿਆਊਗੀ, ਹੁਣ ਫੇਰ ਕੰਜਰ ਕਲੇਸ਼ ਕਰੂ ਮੇਰੇ ਨਾਲ।
ਅੱਛਾ, ਤੈਨੂੰ ਲੋੜ ਹੀ ਨਹੀਂ ਪੁੱਤ, ਜੇ ਤਾਂ ਦੇਤੇ ਆਪ ਠੀਕ ਹੈ, ਨਹੀਂ ਤੂੰ ਬੁਲਾਈ ਨਾ, ਬਸ ਰਹਿਣ ਦੇ।
ਨਹੀਂ ਬਾਪੂ, ਪੈਨਸ਼ਨ ਤਾਂ ਮੈਂ ਲਵਾਂਗੀ, ਐ ਤਾਂ ਮੈਂ ਛੱਡਦੀ ਨਹੀਂ, ਐ ਤਾਂ ਫਿਰ ਜਮੀ ਸਿਰ ਤੇ ਚੜ ਜੂ। ਆਹ ਦੇਖ ਲੈ, ਜੱਸੀ ਆਈ ਤੀ ਮੇਰੇ ਕੋਲੇ, ਜੱਸੀ ਕਹਿੰਦੀ ਜਿੱਦਾਂ ਦੀ ਪੈਨਸ਼ਨ ਲੱਗੀ ਹੈ ਮੇਰੇ ਸੱਸ ਦੀ, ਇੱਕ ਰੁਪਿਆ ਨਹੀਂ ਉਹਨੇ ਕਦੇ ਰੱਖਿਆ, ਸਾਰੇ ਫੜਾਉਂਦੀ ਐ, ਨਾਲੇ ਅਗਲੀ ਅੱਗੇ ਲੱਗ ਲੱਗ ਕੇ ਕੰਮ ਕਰਦੀ ਐ।
ਹੂੰ
ਬਈ ਗਲਤੀ ਤਾਂ ਮੇਰੀ ਹੈ ਬਾਪੂ ਜੀ, ਜਿਹੜਾ ਮੈਨੂੰ ਸਿਰ ਤੇ ਚੜਾ ਰੱਖਿਆ, ਕਦੇ ਕੰਮ ਨਹੀਂ ਕਰਵਾਇਆ। ਜੇ ਜੱਸੀ ਵਾਂਗੂ ਕੰਮ ਕਰਵਾਉਂਦੀ ਹੁੰਦੀ ਨਾ, ਫੇਰ ਲੋਟ ਆਉਂਦੀ ਇਹ।
ਕੀ ਕਰੀਏ ਪੁੱਤ, ਹੁਣ ਕਿਸਮਤ ਤਾਂ ਮੇਰੀ ਮਾੜੀ ਸੀਗੀ, ਮੈਂ ਤਾਂ ਦੇਖਣ ਵੀ ਨਹੀਂ ਸੀ ਗਿਆ। ਮਾਂ ਬਾਪ ਨੇ ਕਹਿਤਾ ਕਿ ਕਰਾ ਲਓ ਮੈਨੂੰ, ਇਹ ਪੰਜ ਛੇ ਸਾਲ ਵੱਡੀ ਆ ਮੈਥੋਂ, ਕੀ ਕਰਾਉਣਾ ਸੀ ਮੈਂ ਤੋਂ।
ਹੋਰ ਬਾਪੂ ਜੀ, ਮੈਂ ਤਾਂ ਆਪ ਇਸੇ ਗੱਲ ਤੇ ਹੈਰਾਨ ਆ ਵੀ ਤੁਸੀਂ ਪਤਾ ਨਹੀਂ ਇਹ ਚ ਬੁੜੀ ਚ ਕੀ ਦੇਖਿਆ ਦੀ, ਕਿਤੇ ਤੁਹਾਡੀ ਆਪਦੀ ਉਮਰ ਦੇਖ ਲਓ, ਕਿਤੇ ਉਹਦੀ ਦੇਖ ਲਓ, ਤੁਸੀਂ ਤੁਹਾਨੂੰ ਸਮਝਾਉਂਦੇ ਵੀ ਨਹੀਂ ਚੰਗੇ ਲੱਗਦੇ।
ਉਹ ਗੱਲ ਤਾਂ ਉਹੀ ਹੈ, ਇਹਨੂੰ ਕੀ ਸਮਝਾਵਾਂਗੇ ਹੁਣ, ਆਪ ਤੋਂ ਵੱਡੀ ਹੈਗੀ, ਫੇਰ ਨਹੀਂ ਸਮਝਦੀ ਵੀ ਕਿੱਥੇ ਤਾਂ ਇਹਨੇ ਸਾਰੇ ਟੱਬਰ ਨੂੰ ਸਮਝਾਉਣਾ ਸੀ। ਦਿਮਾਗ ਇਹਦਾ ਹੱਲਿਆ ਪਿਆਗਾ, ਪਤਾ ਨਹੀਂ ਕੀ ਕਰੀ ਜਾਂਦੀ ਹੈ ਕੀ ਨਾ।
ਦਿਮਾਗ ਤਾਂ ਕਾਹਨੂੰ ਹੱਲੇ ਐ, ਚਲਾਕੀਆਂ ਕਰਦੀ ਐ ਮੇਰੇ ਨਾਲ। ਕਹਿੰਦੇ ਹੁੰਦੇ ਆ ਨਾ, ਸੱਸ ਕਦੇ ਮਾਂ ਨਹੀਂ ਬਣ ਸਕਦੀ ਹੁੰਦੀ ਨੇ, ਤਾਂ ਉਹੀ ਕਰਕੇ ਦਿਖਾ ਰੱਖੀ ਕਰਤੂਤ ਆਪਦੀ।
ਦਿਖਾ ਤਾਂ ਭਾਈ, ਇਹ ਤਾਂ ਮੇਰੇ ਘਰ ਵਾਲੀ ਨਹੀਂ ਬਣੀ, ਤੇਰੀ ਸੱਸ ਕਿੱਥੋਂ ਬਣ ਜੂਗੀ?
ਹਾਂ
ਜਿੱਦੇ ਦੀ ਆਈ ਆਹੀ ਕੰਜਰ ਕਲੇਸ਼ ਹੈਗਾ।
ਆਹੋ, ਤੇ ਮੇਰੀ ਗੱਲ ਸੁਣ ਲਓ ਬਾਪੂ ਜੀ, ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਜੀ ਸੱਦ ਕੇ ਕੁਛ ਮਰਜ਼ੀ ਕਹੋ, ਤੁਹਾਨੂੰ ਬਣਾ ਕੇ ਤੁਹਾਨੂੰ ਮੈਂ ਦਊਂਗੀ ਸਾਰਾ ਕੁਛ, ਪਰ ਮੈਂ ਇਹਨੂੰ ਰੋਟੀ ਨਹੀਂ ਦੇ ਸਕਦੀ।
ਹੂੰ
ਰੋਟੀ ਕੀ, ਮੈਨੂੰ ਪਾਣੀ ਵੀ ਨਹੀਂ ਫੜਾਉਂਦੀ।
ਬਾ ਲੋੜ ਹੀ ਨਹੀਂ ਪੁੱਤ, ਦੇਖੀ ਜਾਊਗੀ ਜਿਹੜਾ ਕੁਛ ਹੋਊਗਾ।
ਹਾਂ, ਹੁਣ ਚੱਕ ਕੇ ਹੋਰਾਂ ਦੇ ਹੱਥਾਂ ਕਣੀ ਜੋ ਕਹੂਗੀ ਮੈਨੂੰ ਚਾਹ ਲਿਆ ਕੇ ਦੇ ਦੇ।
ਚੱਲ ਤੂੰ ਤੇ ਜੱਸਾ ਨਾ ਬੋਲਿਓ ਪੁੱਤ ਬਣ ਕੇ, ਇਹਦਾ ਕੀ ਆ, ਮਾਰੀ ਜਾਂਦਾ ਭਗਾਈ।
ਉਹ ਤਾਂ ਉਹਦੀਆਂ ਗੱਲਾਂ ਛੱਡ ਦੋ, ਉਹ ਤਾਂ ਆਪ ਇਸੇ ਦੇ ਪਿੱਛੇ ਲੱਗਿਆ ਫਿਰਦਾ ਹੈ ਵੀ ਆਪਦੀ ਮਾਂ ਨੂੰ ਮਾੜਾ ਮੋਟਾ ਸਮਝਾ ਦੇ ਵੀ ਕੱਟਣੀ ਤਾਂ ਮੇਰੇ ਨਾਲ ਹੈ, ਅੱਗੇ ਤਾਂ ਮੈਂ ਹੀ ਸਾਂਭੂਗੀ, ਜੇ ਮੇਰੇ ਨਾਲ ਚਲਾਕੀ ਕਰੂਗੀ ਮੈਂ ਸਾਂਭ ਲੂੰਗੀ ਅੱਗੇ ਫਿਰ ਇਹਨੂੰ।
ਸਾਂਭਣ ਵਾਲੀ ਕਰਤੂਤ ਤਾਂ ਪੁੱਤ ਹੈ ਨਹੀਂ ਇਹਦੀ, ਚੱਲ ਦੇਖੀ ਜਾਊ ਜਿਹੜਾ ਕੁਛ ਹੋਊਗਾ।
ਹਾਂ, ਰੁਲੂਗੀ ਫਿਰ ਉਰੇ। ਕਹਿੰਦੇ ਹੁੰਦੇ ਆ ਬਈ ਜਾਂ ਤਾਂ ਸੱਸ ਚੰਗੀ ਹੋਵੇ ਜਾਂ ਫਿਰ ਫੋਟੋ ਹੀ ਟੰਗੀ ਹੋਵੇ, ਅਸੀਂ ਸੱਸਾਂ ਤੋਂ ਚਾਰ ਨਹੀਂ ਪਾਉਣਾ ਕਿਸੇ ਨੇ।
ਇਹੋ ਜੀ ਸਾਰੀਆਂ ਸੱਸਾਂ ਨੂੰ ਮਾੜੀਆਂ ਬਣਾ ਦਿੰਦੀਆਂ ਨੇ, ਊਂ ਕਾਹਨੂੰ ਹੁੰਦੀਆਂ ਸਾਰੀਆਂ ਮਾੜੀਆਂ। ਕਿੱਥੇ ਲਹੂ ਪੀਤਾਗਾ, ਮਰ ਜੇ ਪਰੇ ਖੜਾ ਸੁੱਟੇ। ਇਹਦੀ ਪੈਨਸ਼ਨ ਜੀ ਬੰਦ ਕਰਾ ਕੇ ਆਉਣਾ ਮੈਂ ਪਟਵਾਰੀ ਨੂੰ ਕਹਿ ਕੇ, ਹੋਰ ਨਹੀਂ ਕੋਈ ਹੱਲ ਹੈਗਾ।
ਹਜੇ ਤੱਕ ਨਹੀਂ ਆਈ ਹੈਗੀ, ਪਤਾ ਨਹੀਂ ਕਿੱਥੇ ਰਹਿ ਗਈ। ਆ ਗਈ। ਆਹ ਹੱਥ ਜਿਹੇ ਚ ਪਤਾ ਨਹੀਂ ਕੀ ਫੜੀ ਹੁੰਦੀ ਹੈ, ਮੈਨੂੰ ਤਾਂ ਲੱਗਦਾ ਪੈਸੇ ਹੀ ਨੇ। ਹਾਂ, ਲਕੋ ਲੈ ਲਕੋ ਲੈ, ਕਢਾ ਲਿਆਂਦੀ ਪੈਨਸਲ।
ਨਾ ਵੀ ਉਹ ਤਾਂ ਕੈਂਸਲ ਹੋ ਗਈ।
ਕਿਉਂ ਕੈਂਸਲ ਕਿਵੇਂ ਹੋ ਗਈ?
ਕੀ ਪਤਾ ਕਿਉਂ ਹੋ ਗਈ।
ਆ ਕੀ ਹੈ,
ਇਹ ਤਾਂ ਕੁਛ ਨਹੀਂ,
ਦਿਖਾ ਕੀ ਹੈ? ਹਾਂ,
ਕੁਛ ਨਹੀਂ ਹੈਗਾ, ਆਧਾਰ ਕਾਰਡ ਵਾਲਾ
ਫਿਰ ਲਕੋਈ ਕਾ ਤੋਂ ਜਾਨੀ ਆਧਾਰ ਕਾਰਡ?
ਇਹ ਤਾਂ ਮੂੰਹ ਹੀ ਲੁਕਾ ਲਿਆ ਸੀ।
ਪੈਸੇ ਦੇ ਦੇ ਭਲੀ ਮਾਨਸੀ ਨਾਲ, ਮੈਨੂੰ ਕਿੱਥੇ ਲਕੋਏ ਨੇ?
ਮੈਂ ਤੈਨੂੰ ਦੱਸਤਾ ਨਾ, ਮੈਨੂੰ ਲੱਗਦਾ ਕਿਸੇ ਨੇ ਸ਼ਿਕਾਇਤ ਕਰਤੀ, ਮੇਰੀ ਪਿਲਸਣ ਕੱਟਤੀ।
ਨਾ ਮੇਰੇ ਕੋਲ ਝੂਠ ਨਾ ਬੋਲ, ਮੈਂ ਅਨਪੜ੍ਹ ਨਹੀਂ ਹੈਗੀ। ਜੱਸੇ ਦੇ ਫੋਨ ਤੇ ਮੈਸੇਜ ਆਇਆ ਪਿਆ ਪੰਦਰਾਂ ਸੌ ਰੁਪਏ ਦਾ, ਦੱਸ ਮੈਨੂੰ ਕਿੱਥੇ ਨੇ? ਮੈਂ ਕੰਜਰ ਕਲੇਸ਼ ਨਹੀਂ ਮਾਂ ਕਰਨਾ ਚਾਹੁੰਦੀ।
ਹੈ ਨਹੀਂ ਮੇਰੇ ਕੋਲ। ਮੈਂ ਕਹਤਾ ਨਾ ਹੈ ਨਹੀਂ ਮੇਰੇ ਕੋਲੇ।
ਹੈ ਕਿ ਮੇਰੀ ਪੈਸੇ ਚਾਹੀਦੇ ਨੇ ਮੈਨੂੰ, ਪੈਸੇ ਦੇ।
ਲੈ ਤਲਾਸੀ ਲੈ ਲੈ ਮੇਰੀ, ਕਿਤੇ ਨਹੀਂ ਹੈਗੇ
ਤਲਾਸੀ ਲੈ ਲੈ, ਸੋਹਣੀ ਨਹੀਂ ਲੱਗਦੀ ਮੈਂ ਤੇਰੀਆਂ ਤਲਾਸੀਆਂ ਲੈਂਦੀ। ਆ ਨਾ ਤੂੰ ਮੇਰੇ ਨਾਲ ਚਲਾਕੀ ਜੇ ਵਾਲੀਆਂ ਨਾ ਕਰ, ਤੂੰ ਐ ਦੇਖ ਲੈ ਕੱਲ ਨੂੰ ਬੁੜੀ ਹੋਏਗੀ, ਮੰਜੇ ਤੇ ਬੈਠੇਗੀ, ਸਾਂਭੂਗੀ ਤਾਂ ਤੈਨੂੰ ਮੈਂ ਹੀ।
ਫਿਰ ਮੇਰੇ ਕੋਲ ਹੈ ਨਹੀਂ। ਹਾਂ ਤੇ ਸਾਹਮਣਾ ਨਹੀਂ, ਮੂੰਹ ਨਹੀਂ ਵੇਖਦੀ।
ਹਾਂ, ਕਿਉਂ ਸਾਂਭੂਗੀ ਮੈਂ?
ਲੈ ਤੈਨੂੰ ਸਾਹਮਣਾ ਪਊਗਾ।
ਕਿਉਂ ਸਾਂਭਾ ਬਈ? ਜੇ ਜਿਹੀਆਂ ਕਰਤੂਤਾਂ ਕਰਦੀ ਸਾਂਭੂਗੀ ਤੈਨੂੰ ਮੈਂ ਕੋਈ ਨਾ। ਵੀ ਜੋ ਵਿੱਚ ਅੱਗੇ ਮੁੱਤੇ ਕਰੇਂਗੀ ਨਾ ਫਿਰ ਲੱਗੂ ਤੈਨੂੰ ਪਤਾ ਵੀ ਕੌਣ ਸਾਫ਼ ਕਰਦਾ ਤੇਰਾ।
ਲੈ ਕਰਤੂਤ ਮੈਂ ਕਰਨੀ ਕਾਨੂੰ ਰੱਬ ਕਰਾਵੇ ਮੇਰੀ ਤਾਰੀ ਜਾਨ ਨਿਕਲ ਜੇ ਬਿਨਾਂ ਸੇਵਾ ਤੋਂ।
ਹਾਂ, ਕਾਹਨੂੰ ਰੱਬ ਕਰਾਵੇ, ਐ ਤਾਂ ਨਿਕਲਦੀ ਨਹੀਂ ਜਿਹੜੀ ਜੀ ਹਰਕਤਾਂ ਨੇ ਜਿਹੀਆਂ ਤੇਰੀਆਂ।
ਮੇਰੇ ਕੋਲ ਨਹੀਂ ਹੈਗੀ ਪਿਲਸਣ, ਬਾਲੀਆਂ ਗੱਲਾਂ ਨਾ ਕਰ ਮੇਰੇ ਨਾਲ।
ਹਾਂ, ਮੈਂ ਤਾਂ ਪੈਨਸਲ ਦੇ ਦੇ, ਮੈਂ ਨਹੀਂ ਅੰਦਰ ਜਾਣ ਦਿੰਦੀ। ਨਹੀਂ
ਮੇਰੇ ਕੋਲ ਤਾਂ ਪੰਜੀ ਨਹੀਂ ਕੈਂਸਲ ਹੋ ਗਈ।
ਨਹੀਂ ਫਿਰ ਰੱਖ ਲੇਂਗੀ ਤੂੰ ਪੈਸੇ, ਜਿਹੀ ਜਿਹੀ ਹਰਕਤਾਂ ਕਰਦੀ ਹੈਗੀ। ਮੇਰੀ ਗੱਲ ਸੁਣ ਲੈ ਮੰਮੀ, ਲੋਕ ਨਾ ਜਲੂਸ ਦੇਖਦੇ ਨੇ, ਪੰਜ ਘਰਾਂ ਦੇ ਸੁਣਦੇ ਆਪਾਂ ਬੋਲਦੀਆਂ। ਚੁੱਪ ਕਰਕੇ ਮੈਨੂੰ ਪੈਸੇ ਦੇ ਦੇ, ਨਹੀਂ ਮੈਥੋਂ ਬੁਰਾ ਕੋਈ ਨਹੀਂ ਅੱਜ।
ਮੈਨੂੰ ਮਾੜੀ ਕੋਈ ਨਹੀਂ ਕਹਿੰਦਾ, ਸਾਰੇ ਤੈਨੂੰ ਕਹਿੰਦੇ ਆ ਵੀ ਤੇਰੀ ਨੂੰਹ ਇੰਨੇ ਚੰਦਰੀ, ਰੋਜ਼ ਤੇਰੇ ਨਾਲ ਕਲੇਸ਼ ਕਰਦੇ ਆ, ਕੁੱਤੇ ਖਾਣੀ ਐ ਇੰਨੀ।
ਸਾਰੇ ਪਿੰਡ ਨੂੰ ਪਤਾ ਹੀ ਹੈਗਾ ਹਾਂ।
ਪਿੰਡ ਨੂੰ ਪਤਾ ਹੀ ਆ ਵੀ ਤੂੰ ਕਿੰਨਾ ਬੋਲਦੀ ਆ, ਮੈਂ ਕਿੰਨਾ ਬੋਲਦੀ ਆ।
ਹਾਂ,
ਓਏ ਸਾਰਿਆਂ ਦੀ ਪਤਾ ਕੌਣ ਕਿੰਨਾ ਬੋਲਦਾ ਗਾ।
ਕਿੰਨਾ ਬੋਲਦੀ ਐ।
ਕਿਉਂ ਸਿਖਰ ਦੁਪਹਿਰੇ ਲੱਗੀ ਹੋ ਤੁਸੀਂ ਇੱਥੇ ਜਲੂਸ ਕੱਢਣਾ?
ਆਹ ਦੇਖ ਲੈ ਬਾਪੂ, ਚੰਗੀ ਭਲੀ ਪੈਨਸ਼ਨ ਕਢਾ ਕੇ ਲਈ ਹੁਣ ਦਿੰਦੀ ਨਹੀਂ।
ਧੌਲੇ ਝਾਟੇ ਵਾਲੀ ਦੀ ਰੋਜ਼ ਬੇਇੱਜ਼ਤੀ ਕਰਦੀ ਆ, ਤੂੰ ਕਿਉਂ ਨਹੀਂ ਸਮਝਾਉਂਦਾ ਇਹਨਾਂ ਨੂੰ?
ਕਰਤੂਤਾਂ ਬੇਇੱਜ਼ਤੀ ਕਰਾਉਣ ਵਾਲੀਆਂ ਨੇ, ਮੇਰੀ ਨਹੀਂ ਕਰਦੀ ਬੇਇੱਜ਼ਤੀ। ਤੂੰ ਪੰਦਰਾਂ ਸੌ ਰੁਪਏ ਦੀ ਗੱਲ ਹੈ, ਕਿੱਡੀ ਗੱਲ ਹੈ, ਤੂੰ ਦੇ ਦੇ।
ਮੈਂ ਕਹਿੰਦੀ ਆ ਕੈਂਸਲ ਹੋ ਗਈ, ਕਿਸੇ ਨੇ ਸ਼ਿਕਾਇਤ ਕਰਤੀ ਵੀ ਇਹਨਾਂ ਦਾ ਜ਼ਮੀਨ ਹੈ, ਇਹਦੀ ਪੈਨਸ਼ਨ ਟੁੱਟ ਜੇ।
ਦੇਖ ਲੈ ਚਲਾਕੀਆਂ ਕਰਦੀ,
ਕੈਂਸਲ ਤਾਂ ਕਾਹਨੂੰ ਹੋਈ ਆ, ਉਹ ਤਾਂ ਪਟਵਾਰੀ ਨੂੰ ਮੈਂ ਕਰਵਾਉਂਗਾ ਕੈਂਸਲ, ਕਹਿ ਕੇ ਅ, ਵੀ ਜ਼ਮੀਨ ਲਿਖ ਦੇ ਤੇ ਫੇਰ ਨਿਬੜੂਗਾ ਪਰੇ ਕੰਮ, ਨਹੀਂ ਰੱਖ ਲਈ।
ਆਹ ਵੇ ਕੱਲਾ ਆਧਾਰ ਕਾਰਡ ਆ ਮੇਰੇ ਕੋਲੇ।
ਹਾਂ, ਆਧਾਰ ਕਾਰਡ ਆ, ਖਬਰਾਂ ਕਿੱਥੇ ਫੜਾਏ ਹੋਏਗੇ।
ਪਤਾ ਨਹੀਂ ਕਿੱਥੇ ਡਾ ਕੇ ਆਈ ਹੈ, ਹੁਣ ਪਤਾ ਨਹੀਂ ਕਿਹਨੂੰ ਫੜਾ ਕੇ ਆਈ ਹੈਗੀ।
ਵੀ ਬਾਈ ਮੈਨੂੰ ਮਿਲੀ ਨਹੀਂ, ਜਦੋਂ ਮੈਂ ਕਹਿ ਤਾ ਮੈਨੂੰ ਪੰਜੀ ਨਹੀਂ ਮਿਲੀ।
ਮਾਂ ਤੂੰ ਇਹੀ ਜਿਹੀ ਹਰਕਤਾਂ ਨਾ ਕਰ, ਮੇਰੀ ਗੱਲ ਸੁਣ ਲੈ, ਤੂੰ ਇਸੇ ਘਰ 'ਚ ਰਹਿਣਾ, ਮੇਰੇ ਨਾਲ ਹੀ ਰਹਿਣਾ।
ਜੇ ਮੈਨੂੰ ਮਿਲੀ ਵੀ ਹੋਊਗੀ ਤਾਂ ਵੀ ਨਹੀਂ ਮੈਂ ਦਿੰਦੀ, ਪਰ ਮੈਨੂੰ ਮਿਲੀ ਨਹੀਂ।
ਹਾਂ,
ਪੁੱਤ ਕਿਉਂ ਮੈਂ ਮੂਹਰੇ ਬੀਨ ਵਜਾਉਣ ਦਾ ਕੀ ਫਾਇਦਾ ਕੋਈ?
ਐ ਤਾਂ ਲੈ ਲਿਆ ਕਰੋ।
ਇਹਦੀ ਆਉਂਦੀ ਹੈ,
ਮੈਂ ਤਾਂ ਦੇਈ ਜਾਨਾ, ਮੈਂ ਤਾਂ ਦੇਈ ਜਾਨਾ।
ਹਾਂ, ਇਹ ਦਾਨੀ ਆ।
ਹਾਂ
ਇਹ ਤਾਂ ਜਿੰਨਾ ਕਮਾਉਂਦਾ ਨਾ ਇਹ ਤਾਂ ਅਗਲਾ ਦੇ ਦਿੰਦਾ ਬਈ। ਜੇ ਇਹਦੀ ਪੈਨਸ਼ਨ ਲੱਗੀ ਹੁੰਦੀ ਇਹਨੇ ਵੀ ਨਹੀਂ ਸੀ ਰੱਖਣੀ।
ਮੇਰੀ ਕਦਰ ਤਾਂ ਘਟ ਗਈ, ਨੂੰਹਾਂ ਧੀਆਂ ਦੀ ਵੱਧ ਗਈ।
ਹਾਂ, ਵਧੂਗੀ ਜਦੋਂ ਇਹੋ ਜਿਹੀਆਂ ਗੱਲਾਂ ਕਰੇਂਗੀ।
ਹਾਂ,
ਤੂੰ ਤਾਂ ਆਪਦੇ ਘਰ ਵਾਲੇ ਦੀ ਨਹੀਂ ਬਈ ਬਣ ਸਕੀ, ਸਾਡੀ ਕਿੱਥੋਂ ਬਣ ਜਾਏਂਗੀ ਤੂੰ?
ਮੈਨੂੰ ਪਤਾ ਹੈ ਬੁਢੇਪੇ ਵਾਰੀ ਜਿਹੜਾ ਮੈਨੂੰ ਕੁਝ ਬੋਲਦਾਗਾ।
ਹਾਂ, ਬੜੇਪੇ ਵਾਰੀ ਬੋਲੂ ਬੋਲੂਗਾ ਨਹੀਂ।
ਚੱਲ ਕੋਈ ਨਾ, ਬੋਲੂਗਾ ਤੈਨੂੰ
ਇੱਕ ਤਾਂ ਤੂੰ ਐ ਦੇਖ ਲੈ ਵੀ ਤੂੰ ਤੇਰੇ ਤੋਂ ਤੇਰੇ ਤੋਂ ਕ- ਕਿੰਨੀ ਵੱਡੀ ਐ ਤੂੰ ਇਹਦੇ ਤੋਂ। ਸ਼ੁਕਰ ਹੈ ਵੀ ਇਹਨੇ ਤੇਰੇ ਨਾਲ ਵਿਆਹ ਕਰਵਾ ਲਿਆ।
ਲੈ ਦੇਸਾਂ ਦਾ ਸਮਾਨ ਦਿੱਤਾ ਸੀ, ਜੇ ਵੱਡੀਆਂ ਤਾਂ ਕਿੰਨਾ ਕੁ ਚਿਰ ਵੱਡੀਆਂ
ਹਾਂ, ਸਮਾਨ ਸਮਾਨੇ ਦੇਖ ਲਿਆ।
ਉਹ।
ਨਹੀਂ, ਮੈਨੂੰ ਤਾਂ ਇਹਨਾਂ ਦੀਆਂ ਫਿਕਰਾਂ ਨੇ ਵੱਡੀ ਕਰਤਾ। ਮੈਂ ਕੀ ਬੁੜੀ ਹੁੰਦੀ ਸੀ, ਆਪੇ
ਹਾਂ, ਤੂੰ ਕਾਹਨੂੰ ਬੁੜੀ
ਆਹੋ
ਆਟਾ ਕੱਟਾ ਦੇਸਾਂ ਦਾ ਖਾਂਦਾ, ਮੈਨੂੰ ਰੋਟੀ ਵੀ ਨਹੀਂ ਖਾਣ ਦਿੰਦੇ।
ਹੁੰਦੀ ਸੀ ਸਾਰਿਆਂ ਨੂੰ। ਨਾ ਨਾ, ਤੈਨੂੰ ਕਾਹਨੂੰ ਕੋਈ ਹੱਥ ਚੋਂ ਖੋਹਦਾ ਤੇਰੀ ਤਾਂ ਰੋਟੀ।
ਹਾਂ,
ਬਈ, ਜਦੋਂ ਜੱਸਾ ਆ ਗਿਆ ਨਾ ਪੂਰਾ ਕੰਜਰ ਕਲੇਸ਼ ਹੋਊਗਾ। ਪੈਨਸ਼ਨ ਤਾਂ ਮਾਂ ਮੈਂ ਛੱਡਦੀ ਨਹੀਂ, ਪੈਨਸ਼ਨ ਤਾਂ ਮੈਂ ਲੈ ਕੇ ਹਟੂੰਗੀ।
ਤੂੰ ਜਵਾਕਾਂ ਦਾ ਘਰ ਪੱਟੇਂਗੀ, ਤੈਨੂੰ ਮੈਂ ਦੱਸਤੀ ਗੱਲ, ਬਾਹਲੀ ਵੱਡੀ ਗੱਲ ਨਹੀਂ ਹੁੰਦੀ।
ਹਾਂ,
ਕੀ ਗੱਲ ਹੈਗੀ, ਹਜ਼ਾਰ ਪੰਦਰਾਂ ਸੌ ਦੀ ਗੱਲ ਹੈ ਕੋਈ?
ਮੈਂ ਨੀ ਦਿੰਦੀ ਆਪਦੇ ਕੋਲ ਦਿਲ।
ਚੱਲ
ਗੋਲਾ ਧੰਦਾ ਸਾਰਾ ਕਰਦੀ ਆ ਇਹਦਾ ਵੇਲੇ, ਫਿਰ ਵੀ ਨਹੀਂ ਮਾਣ ਹੈਗੀ ਇਹ।
ਹਾਂ ਹਾਂ, ਮੈਂ ਨਹੀਂ ਦਿੰਦੀ ਭਾਈ।
ਤੜਕੀ ਤੋਂ ਇੱਕ ਕੰਮ ਨਹੀਂ ਕਰਦੀ, ਮੈਂ ਤਾਂ ਡੱਕਾ ਨਹੀਂ ਤੋੜਦੀ।
ਬਰਾਬਰ ਕਰਾਇਆ ਕਰ ਪੁੱਤੇ ਤੋਂ ਕੰਮ, ਬਰਾਬਰ ਕਰਾਇਆ ਕਰ, ਫੇਰ ਲੋਟ ਆਊਗੀ।
ਹਾਂ, ਬਰਾਬਰ ਕਰਾਇਆ ਕਰੂੰ।
ਹਾਂ ਮਾਂ, ਕੀ ਹੋ ਗਿਆ?
ਦੇ ਪੁੱਤ, ਇੱਕ ਤਾਂ ਤੂੰ ਥੱਕਿਆ ਟੁੱਟਿਆ ਕੰਮ ਤੋਂ ਆਇਆਗਾ, ਮੇਰਾ ਕਹਿਣ ਨੂੰ ਜੀ ਨਹੀਂ ਕਰਦਾ। ਜੇ ਤੂੰ ਮੈਨੂੰ ਨਾ ਹੀ ਪੁੱਛੇ ਤੇਰਾ ਦਿਲ ਟੁੱਟ ਜਾਊਗਾ।
ਉਹ ਕੋਈ ਗੱਲ ਨਹੀਂ, ਤੂੰ ਦੱਸ ਕੀ ਹੋ ਗਿਆ?
ਰੋਜ਼ ਕਲੇਸ਼ ਪਾਉਂਦੀ ਹੈ ਤੇਰੀ ਬਹੂ, ਰੋਜ਼ ਪਾਉਂਦੀ ਆ, ਕਹਿੰਦੀ ਪਿਲਸਣ ਮੈਨੂੰ ਦੇ। ਦੱਸ ਪੁੱਤ, ਭਲਾ ਮੇਰੀ ਦਵਾਈ ਨਹੀਂ ਆਉਂਦੀ ਉਹਦੇ ਨਾਲ ਪੈਸਿਆਂ ਨਾਲ? ਮੈਂ ਕਦੇ ਮੰਗੇ ਤੁਹਾਡੇ ਕੋਲੋਂ?
ਉਹ ਗੱਲ ਤਾਂ ਤੇਰੀ ਠੀਕ ਹੈ। ਬਾਪੂ ਨੂੰ ਵੀ ਅੱਜ ਮੈਂ ਕਿਹਾ ਸੀ, ਉਹ ਕਹਿੰਦਾ ਭਾਈ ਦਵਾਈ ਨੂੰ ਉਹ ਮੈਥੋਂ ਲੈ ਕੇ ਜਾਂਦੀ ਐ, ਐਂ ਕਰਦੀ ਐ, ਫਲਾਨਾ ਕਰਦੀ ਐ। ਮੈਂ ਆਖਿਆ ਜੇ ਉਹ ਚਾਰ ਰੁਪਈਏ ਘਰੋਂ ਲੈ ਵੀ ਜਾਂਦੀ ਐ ਫਿਰ ਕੀ ਹੋ ਗਿਆ?
ਪੁੱਤ, ਕੋਈ ਰਿਸ਼ਤੇਦਾਰ ਆ ਜਾਂਦਾ ਹੈ, ਕਿਤੇ ਮੈਂ ਜਾਣਾ ਹੁੰਦਾ, ਦੋ ਰੁਪਈਏ ਮੇਰੇ ਕੋਲੇ ਨਹੀਂ ਚਾਹੀਦੇ?
ਚਾਹੀਦੇ ਨੇ, ਉਹ ਤਾਂ ਮੈਂ ਸਮਝਦਾ ਗੱਲ।
ਫਿਰ ਕੁੱਤੇ ਖਾਣੀ ਇੰਨੀ ਕਰਦੀ ਆ, ਇੰਨੀ ਕਰਦੀ ਆ, ਮੇਰਾ ਜਲੂਸ ਕੱਢ ਰੱਖਿਆਗਾ ਹੈ। ਜੇ ਕੋਈ ਵੀ ਚੀਜ਼ ਹੈ, ਜੇ ਮੈਂ ਪੇਟੀ ਖੋਲਦੀ ਆ ਉੱਤੇ ਜਾ ਖੜਦੀ ਆ, ਵੀ ਦੱਸ ਉਹਦੇ ਵਿੱਚ ਕੀ ਦੇਖਦੀ ਆ। ਮੇਰੇ ਕੋਲ ਲੀਰਾ ਹੀ ਨਾ, ਦੋ ਬਿਸਤਰੇ ਪਏ ਹੋਣਗੇ, ਦੋ ਕੋਈ ਸੂਟ ਪਏ ਹੋਣੇ, ਕਦੇ ਕੁੜੀ ਕਤਰੀ ਨੂੰ ਦਿੱਤੇ ਜਾਂਦੇ ਆ।
ਹੂੰ, ਗੱਲ ਤਾਂ ਤੇਰੀ ਸਿਆਣੀ ਹੈ। ਚੱਲ ਐਂ ਕਰੀ,
ਹੂੰ
ਤੂੰ ਪੈਨਸ਼ਨ ਫੜੇ ਉਹਨੂੰ ਫੜਾ ਦਿਆ ਕਰ, ਮੈਂ ਦੇ ਦਿਆ ਕਰੂੰ ਤੈਨੂੰ ਪੈਸੇ।
ਨਾ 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 ਨਾ, ਮਰ ਜੂੰਗੀ, ਪਿਲਸਣ ਨਹੀਂ ਦਿੰਦੀ ਜਿੰਨਾ ਚਿਰ ਜਿਉਣੀ ਐ। ਜਦੋਂ ਭਾਈ ਮੈਂ ਮਰ ਗਈ ਫਿਰ ਮੇਰੀ ਪਿਲਸਣ ਵੀ ਬੰਦ, ਫਿਰ ਕੰਮ ਹੀ ਖਤਮ ਹੋ ਜੂ ਲੜਾਈ ਵਾਲਾ। ਹੈਂ ਤੂੰ ਵੀ ਉਹ
ਤੈਨੂੰ ਪੰਦਰਾਂ ਸੌ ਦਾ ਪੰਦਰਾਂ ਸੌ ਮੈਂ ਦੇ ਦਿਆ ਕਰੂੰ, ਤੂੰ ਪੈਨਸ਼ਨ ਉਹਦੇ ਮੱਥੇ ਮਾਰਿਆ ਕਰੀ।
ਤੂੰ ਉਸੇ ਨੂੰ ਦੇ ਦਿਆ ਕਰ, ਮੈਂ ਤਾਂ ਨੀ ਤੇਥੋਂ ਮੰਗਦੀ। ਪਹਿਲਾਂ ਮੈਂ ਤੇਥੋਂ ਮੰਗਾ, ਕੀ ਗੱਲ ਬਈ ਤੂੰ ਆਪਦੇ ਘਰ ਵਾਲੀ ਕੋਲੇ ਬੈਠਾ ਹੋਵੇਂ, ਫਿਰ ਮੈਂ ਤੇਰੇ ਲਿਪ ਲਿਪ ਕਰਾਂ। ਮੈਂ ਆਪਦੀ ਪੈਨਸ਼ਨ ਕਿਉਂ ਦੇਵਾਂ? ਸਰਕਾਰ ਮੈਨੂੰ ਪੈਸੇ ਦਿੰਦੀ ਆ, ਤੁਹਾਨੂੰ ਹੀ ਦੁੱਖ ਖੜਾ ਹੋ ਗਿਆ।
ਉਹ ਮਾਂ ਮੈਨੂੰ ਕੀ ਦੁੱਖ ਖੜਾ ਹੋਇਆ ਹੈ, ਕਲੇਸ਼ ਨਿਬੜ ਜੂਗਾ ਘਰੋਂ, ਮੈਂ ਤਾਂ ਤੈਨੂੰ ਐਂ ਕਹਿਣਾ।
ਗੱਲ ਸੁਣ ਪੁੱਤ, ਕਲੇਸ਼ ਤਾਂ ਇਹ ਨਿਬੜਦਾ ਨਹੀਂ, ਉਹ ਤਾਂ ਜਾਣ ਕੇ ਸੂਹੀ ਕੜੀ ਕਰਦੀ ਆ ਕਿ ਵੀ ਇਹ ਕਿਸੇ ਬਹਾਨੇ ਨਾਲ ਬੁੜੀ ਘਰੋਂ ਨਿਕਲੇ, ਪਰ ਮੈਂ ਘਰੋਂ ਨਹੀਂ ਨਿਕਲਦੀ ਪੁੱਤ, ਮੇਰਾ ਘਰ ਬੰਨਿਆ ਹੋਇਆਗਾ ਸਾਰੀ ਉਮਰ ਦਾ।
ਘਰੋਂ ਤਾਂ ਕਿਉਂ ਨਿਕਲੇਂਗੀ ਤੂੰ?
ਤੇਰਾ ਪਿਓ
ਵਾਹਿਗੁਰੂ।
ਉਹ ਵੀ ਮਗਰ ਲੱਗ ਜਾਂਦਾਗਾ, ਉਹ ਵੀ ਅੱਜ ਇੰਨੀ ਕੁੱਤੇ ਖਾਣੀ ਕੀਤੀ ਮੇਰੇ ਨਾਲ ਜਿਹੜੀ ਨਾ ਕਰਨੀ ਆ।
ਸਵੇਰੇ ਮੈਂ ਵੀ ਉਹਨੂੰ ਕਿਹਾ ਸੀ, ਮੈਂ ਆਖਿਆ ਭਈ ਕੀ ਕਹਿੰਦੀ ਤੁਹਾਨੂੰ ਬੇਬੇ ਦੀ ਪੈਨਸ਼ਨ?
ਹੂੰ
ਆਖੇ ਨਾਲੇ ਪੈਸੇ ਮੈਥੋਂ ਲੈ ਜਾਂਦੀ ਐ, ਨਾਲੇ ਮੈਨੂੰ ਪੈਨਸ਼ਨ ਨਹੀਂ ਦਿੰਦੀ, ਐਂ ਨਹੀਂ ਕਰਦੀ, ਫਲਾਨਾ ਨਹੀਂ ਕਰਦੀ, ਕੁੜੀ ਨੂੰ ਦੇਣੇ ਹੁੰਦੇ ਨੇ ਪੈਸੇ ਤਾਂ ਵੀ ਮੈਥੋਂ ਲੈਂਦੀ ਐ। ਤੈਨੂੰ ਕੀ ਲੋੜ ਹੁੰਦੀ ਐ ਉਹਨਾਂ ਤੋਂ ਮੰਗਣ ਦੀ?
ਪੁੱਤ ਜਿਹੜੇ ਤੇਰੇ ਪਿਓ ਤੋਂ ਪੈਸੇ ਲੈਣੀ ਐ, ਇਹ ਕੁੜੀ ਕਤਰੀ ਨੂੰ ਦਿੱਤੇ ਜਾਂਦੇ ਨੇਗੇ, ਤੈਨੂੰ ਪਤਾ ਵੀ ਰੋਜ਼ ਮੰਗੇ ਨਹੀਂ ਜਾਂਦੇ ਹੈ। ਜਿਹੜੇ ਮੇਰੇ ਆਪਦੀ ਪਿਲਸਣ ਹੁੰਦੀ ਐ ਉਹਦੀ ਮੈਂ ਦਵਾਈ ਲਿਆਉਂਦੀ ਆ, ਦੋ ਹਜ਼ਾਰ ਦੀ ਦਵਾਈ ਆਉਂਦੀ ਐ।
ਮੇਰੀ ਗੱਲ ਸੁਣ ਮਾਂ, ਕੁਝ ਨਹੀਂ ਹੁੰਦਾ ਇਹਨਾਂ ਗੱਲਾਂ ਨਾਲ, ਤੂੰ ਮੇਰੇ ਕਹੇ ਤੋਂ ਪੈਨਸ਼ਨ ਫੜਾ ਦੇ ਕਰ, ਤੈਨੂੰ ਮੈਂ ਦੇ ਦਿਆ ਕਰੂੰ।
ਨਾ ਪੁੱਤ, ਮੈਂ ਪਿਲਸਣ ਨਹੀਂ ਦਿੰਦੀ, ਭਾਵੇਂ ਤੁਸੀਂ ਸਾਰਾ ਟੱਬਰ ਮੈਨੂੰ ਘਰੋਂ ਕੱਢ ਦੋ, ਮੈਂ ਤਾਂ ਵੀ ਨਹੀਂ ਨਿਕਲਦੀ।
ਉਹ ਘਰੋਂ ਕਾਹਦੇ ਵਾਸਤੇ ਕੱਢਣਾ ਹੈ, ਨਾਲੇ ਕਿਉਂ ਇਹੋ ਜਿਹੀਆਂ ਗੱਲਾਂ ਕਰਦੀ ਐ?
ਉਹ ਚੌਰਾ ਮੂੰਹ ਆਇਆ ਨਹੀਂ ਬੋਲਦਾ ਮੈਨੂੰ ਤੇਰਾ ਪਿਓ।
ਪਹਿਲਾਂ ਮੈਂ ਕਿੱਦੇ ਉਹਨੇ ਤੈਨੂੰ ਫੁੱਲ ਲਿਆ ਕੇ ਦਿੱਤੇ ਨੇ, ਉਹ ਤਾਂ ਸ਼ੁਰੂ ਤੋਂ ਲੈ ਕੇ ਇਹੋ ਜਿਹੀ ਹੈ, ਜਦੋਂ ਦਾ ਮੈਂ ਦੇਖਦਾ ਕਦੇ ਹੱਸ ਕੇ ਤਾਂ ਉਹਨੇ ਗੱਲ ਹੀ ਨਹੀਂ ਕਰੀ।
ਤੈਨੂੰ ਪਤਾ ਪੁੱਤ, ਸਾਰੀ ਉਮਰ ਇਹਦੇ ਨਾਲ ਮੈਂ ਕੱਟ ਲਈ ਦੁੱਖਾਂ 'ਚ ਹੀ, ਹੁਣ ਤਾਂ ਮੈਨੂੰ ਸੁੱਖ ਮਿਲ ਜੇ।
ਮੈਂ ਤਾਂ ਆਪ ਇਹੀ ਗੱਲ ਕਹਿਣਾ ਵੀ ਤੈਨੂੰ ਸੁੱਖ ਮਿਲੇ। ਗੱਲ ਕਰ, ਸੁੱਖ ਵੀ ਮੈਂ ਕਰਮਾਂ ਨਾਲ ਹੀ ਹੁੰਦਾ।
ਹਾਂ ਪੁੱਤ, ਕਰਮ ਵਾਲੇ ਨੂੰ ਸੁੱਖ ਮਿਲਦਾ ਜਿਹੜੇ।
ਚੱਲ ਐਂ ਕਰ,
ਹਾਂ,
ਉਹ ਤੇਰੀ ਪੇਟੀ ਦੀ ਚਾਬੀ ਉਹਨੂੰ ਫੜਾ ਦੀ, ਕਿੱਡੀ ਕੁ ਗੱਲ ਆ, ਉਹ ਚ ਬਿਸਤਰੇ ਨੇ ਚਾਰ।
ਮੇਰੀ ਪੇਟੀ ਦੀ ਚਾਬੀ? ਤੂੰ ਕਮਲਾ ਹੋਇਆ? ਮੈਂ ਪੇਟੀ ਦੀ ਚਾਬੀ ਕਿਉਂ ਦਊਂਗੀ ਵੀ? ਮੈਂ ਉਹਦੀ ਪੇਟੀ ਕਿੰਨੇ ਕੁ ਫਰੋਲਦੀ ਹੈਗੀ?
ਫਿਰ ਉਹ ਕਹਿ ਦਿੰਦੀ ਐ ਮੈਂ ਮੇਰੇ ਕੋਲ ਸਮਾਨ ਵੱਧ ਹੈ, ਬਿਸਤਰੇ ਬੇਬੇ ਦੀ ਪੇਟੀ 'ਚ ਧਰ ਦਿੰਨੇ ਆ, ਬੇਬੇ ਚਾਬੀ ਨਹੀਂ ਦਿੰਦੀ, ਹੋਰ ਨਹੀਂ ਹੋਰ ਦੱਸ ਮੈਨੂੰ ਹੋਰ ਪੇਟੀ ਲਿਆ ਦੇ।
ਨਾ ਬਈ, ਬਿਸਤਰੇ ਆਪਦੇ ਲਾ ਲੇ, ਇੱਕ ਬਿਸਤਰਾ ਲਾਇਆ ਉਹਨੇ, ਸਾਰੇ ਆਪਣੇ ਘਰ ਵਾਲੇ ਆ।
ਉਹ ਕਹਿੰਦੀ ਵੀ ਫਿਰ ਮੰਜੇ ਤੇ ਪਏ ਰਹਿੰਦੇ ਨੇ, ਬੇਬੇ ਦੀ ਪੇਟੀ 'ਚ ਸਾਂਭ ਦਾਂਗੇ। ਕਹਿੰਦੀ ਨਹੀਂ ਫਿਰ ਮੈਨੂੰ ਹੋਰ ਪੇਟੀ ਲਿਆ, ਹੋਰ ਬੰਝ ਕੱਢਦੀ ਐ।
ਨਾ ਤਾਂ ਮੈਂ ਪੇਟੀ ਖੋਲਣ ਦੇਵਾਂ, ਨਾ ਮੈਂ ਪਿਲਸਣ ਦੇਵਾਂ, ਮਰਨੋਂ ਮਰ ਜੂ ਪਰ ਮੈਂ ਨਹੀਂ ਹਿੰਡ ਤੋਂ ਪਾਉਂਦੀ, ਠੀਕ ਆ? ਤੁਸੀਂ ਸਾਰੇ ਏਕਾ ਕਰ ਲੈ, ਤੂੰ ਤਾਂ ਮੇਰਾ ਪੁੱਤ ਆ, ਤੂੰ ਤਾਂ ਮੇਰੇ ਹੱਕ 'ਚ ਹੋ ਜਾ।
ਉਹ ਮਾਂ ਮੈਂ ਤੇਰੇ ਹੱਕ 'ਚ ਹੀ ਆ, ਮੈਂ ਕਦੋਂ ਤੇਥੋਂ ਬਾਹਰ ਆ? ਮੈਂ ਤੈਨੂੰ ਐਂ ਕਹਿਣਾ ਪੇਟੀ 'ਚ ਹੈਗਾ ਕੀ, ਇਹ ਦੋ ਬਿਸਤਰੇ ਨੇ।
ਪੁੱਤ ਮੈਂ ਬਹੁਤ ਔਖਾ ਨਾਲ ਘਰ ਬੰਨਿਆ ਸੀ, ਬਹੁਤ ਔਖਾ ਨਾਲ ਜੋੜਿਆ ਸੀ, ਪਰ ਇਹਨਾਂ ਨੇ ਮੈਨੂੰ ਜਿਉਣ ਨਹੀਂ ਦਿੰਦੇ।
ਓ ਯਾਰ ਮਾਂ ਤੂੰ ਕਿਉਂ, ਮੇਰੀ ਗੱਲ ਸੁਣ ਬਈ, ਮੈਂ ਤਾਂ ਤੈਨੂੰ ਐਂ ਕਹਿਣਾ, ਜੇ ਕੋਈ ਹੋਰ ਹੀਲਾ ਨਹੀਂ, ਲਵਪ੍ਰੀਤ ਨੂੰ ਬੁਲਾ ਲੈ, ਗੱਲ ਕਰ ਲੂਗੀ ਉਹ ਆਪੀ ਬਾਪੂ ਨਾਲ।
ਗੱਲ ਸੁਣ ਮੇਰੀ ਲਵਪ੍ਰੀਤ ਦੀ, ਜੇ ਸੋਥੋਂ ਨਹੀਂ ਦੋ ਰੋਟੀਆਂ ਦਿੱਤੀਆਂ ਜਾਂਦੀਆਂ ਨਾ, ਮੈਂ ਤਾਂ ਮੇਰੀ ਕੁੜੀ ਕੋਲੇ ਵਗ ਜੂੰਗੀ, ਉੱਥੇ ਬਹਿ ਕੇ ਖਾ ਲਊ।
ਲੈ
ਉਨੀ ਕੁ ਮੇਰੀ ਜ਼ਮੀਨ ਹੈਗੀ ਆ, ਮੈਂ ਕੁੜੀ ਨੂੰ ਦੇਵਾਂਗੀ,
ਉਹ ਬੇਬੇ ਲੈ,
ਮੈਂ ਕਿ ਛਿੱਤਰ ਖਾਊਂਗੀ ਬਈ।
ਉਹ ਨਾਲੇ ਕਿਉਂ ਜਾਏਂਗੀ ਤੂੰ ਕੁੜੀ ਕੋਲ? ਗੱਲਾਂ ਸੋਹਣੀਆਂ ਲੱਗਦੀਆਂ ਨੇ? ਉਹਦੇ ਸੱਸ ਸਹੁਰਾ ਕੀ ਕਹਿਣਗੇ ਵੀ ਬੁੜੀ ਆ ਕੇ ਬਹਿ ਗਈ ਉਰੇ।
ਕੋਈ ਕੋਈ ਗੱਲ ਨਹੀਂ, ਇੱਕ ਵਾਰੀ ਕੁੜੀ ਨੂੰ ਬੁਲਾ ਲਾ ਮੈਂ, ਫੇਰ ਗੱਲ ਕਰਾਂਗੇ ਬਾਕੀ।
ਕਰ ਲਈ ਗੱਲ ਤਾਂ ਕੋਈ ਗੱਲ ਨਹੀਂ। ਮੈਂ ਤਾਂ ਐਂ ਕਹਿਣਾ ਯਾਰ ਮਾਂ, ਮੈਂ ਤਾਂ ਪ੍ਰੀਤ ਨੂੰ ਵੀ ਇਹੀ ਗੱਲ ਸਮਝਾਉਣਾ ਵੀ ਕਲੇਸ਼ ਘਰ 'ਚ ਚੰਗਾ ਨਹੀਂ ਹੁੰਦਾ, ਕਲੇਸ਼ ਦਾ ਮੂੰਹ ਕਾਲਾ ਹੁੰਦਾ।
ਬਈ ਉਹ ਕਰਦੀ ਹੈ ਤੇਰੇ ਘਰ ਵਾਲੀ, ਮੈਂ ਨਹੀਂ ਕਰਦੀ। ਉਹ ਪਤਾ ਨਹੀਂ ਕੀ ਅਵਤਾਰ ਉਤਰੀ ਹੈਗੀ ਜਿਹੜੀ ਉਹਦੀ ਤੁਸੀਂ ਪੁੱਛ ਪੁੱਛ ਕਰੀ ਜਾਂਦੇ ਹੋ, ਤੇਰਾ ਪਿਓ ਵੀ ਤੇ ਤੂੰ ਵੀ।
ਮੈਂ ਹੁਣ ਕੀ ਕਰਾਂ? ਉਹ ਮਾਂ ਪੂਛ ਪੂਛ ਨਹੀਂ ਕਰਦੇ, ਤੈਨੂੰ ਐ ਕਿਉਂ ਲੱਗਦਾ? ਮੈਂ ਤਾਂ ਤੜਕੇ ਕੰਮ ਤੇ ਜਾਣਾ ਉਦੋਂ ਵੀ ਕਲੇਸ਼ 'ਚੋਂ ਜਾਣਾ, ਜਦੋਂ ਉਰੇ ਆਉਣਾ ਘਰੇ ਉਦੋਂ ਵੀ ਕਲੇਸ਼ 'ਚ ਹੀ ਆਉਣਾ।
ਉਹਨੂੰ ਸਾਫ਼ ਲਫ਼ਜ਼ਾਂ 'ਚ ਕਹਿ ਦੇ ਵੀ ਬੁੜੀ ਤਾਂ ਪਿਲਸਣ ਦਿੰਦੀ ਨਹੀਂ, ਗੱਲ ਖਤਮ ਹੈ। ਹਾਂ
ਚੱਲ ਚੰਗਾ।
ਲੈ ਇਹਨੂੰ ਵੀ ਆਇਆ ਵੀ ਮੇਰੇ ਘਰ ਵਾਲੀ ਨੂੰ ਪਿਲਸਣ ਫੜਾ ਦੇ, ਕਿਉਂ ਫੜਾਵਾਂ? ਜੁੱਤੀ ਥੱਲੇ ਰੱਖੂ ਇਹਨਾਂ ਨੂੰ। ਮੈਂ ਤਾਂ ਕਹਿੰਦੀ ਹਾਂ, ਕੀ ਲੈਣਾ ਕੀ ਲੈਣਾ, ਆਪਦੀ ਜ਼ਮੀਨ ਜੀ ਵੇਚ ਕੇ ਪੈਸੇ ਜਮ੍ਹਾਂ ਕਰਾ ਦੂੰ, ਫਿਰਦੇ ਰਹਿਣ ਭੌਂਕਦੇ। ਉਹ ਪਈ ਐ ਕੁੜੇ ਜੱਸੀ, ਜੱਸੀ ਕੁੜੇ ਜੱਸੀ ਖੜੀ ਹੋ।
ਕੀ ਹੈ ਚਾਚੀ, ਡਰਾ ਕੇ ਰੱਖਤਾ ਤੂੰ ਤਾਂ ਨਹੀਂ ਮੈਨੂੰ।
ਨਾ ਡਰਾਉਣ ਨੂੰ ਮੈਂ ਤੇਰਾ ਕੀ ਕਰਤਾ?
ਸਿਖਰ ਦੁਪਹਿਰੇ ਆ ਗਈ ਨੀ ਚਾਚੀ ਤੂੰ ਤਾਂ ਜਮਾ, ਮੈਨੂੰ ਤਾਂ ਨੀਂਦ ਆ ਰਹੀ ਸੀ।
ਨਹੀਂ ਸਿਖਰ ਦੁਪਹਿਰੇ ਤਾਂ ਮੈਂ ਆਉਣਾ ਹੀ ਸੀ, ਉਹ ਸੁੱਤੀ ਪਈ ਸੀਗੀ ਤਾਂ ਕਰਕੇ ਆਈ ਆਂ ਮੈਂ।
ਹੋਰ ਆ ਹਾਂ ਅੱਛਾ,
ਮੈਨੂੰ ਨਹੀਂ ਮੈਨੂੰ ਪੈਸੇ ਦੇ ਦੇ
ਹੁਣ ਕੀ ਕੰਮ ਪੈ ਗਿਆ? ਕਿਹੜੇ ਪੈਸੇ?
ਪਿਲਸਣ ਵਾਲੇ।
ਨਹੀਂ ਪਹਿਲਾਂ ਚਾਚੀ ਤੂੰ ਫੜਾ ਗਈ, ਕੀ ਹੈ ਤੂੰ ਵੀ ਸਿਖਰ ਦੁਪਹਿਰੇ ਲੈਣ ਆ ਗਈ ਹੁਣ।
ਨਹੀਂ ਫੜਾ ਤਾਂ ਮੈਂ ਤਾਂ ਗਈ, ਜਾਂਦੀ ਨੇ ਮੇਰੇ ਚੰਬੜ ਗਏ ਸੀ ਵੀ ਦੇ ਪਿਲਸਣ। ਮੈਂ ਤਾਂ ਆਧਾਰ ਕਾਰਡ ਸੀ, ਮੈਂ ਕਿਹਾ ਮੇਰੇ ਕੋਲ ਆਧਾਰ ਕਾਰਡ
ਫਿਰ ਹੁਣ ਕੀ ਲੈਣ ਆਈ ਹੈ ਤੂੰ? ਰਹਿਣ ਦੇ ਮੇਰੇ ਕੋਲੇ, ਫੇਰ ਮੰਗੂਗੀ ਜਦੋਂ ਵਾਗੀ ਤੂੰ।
ਨਾ ਨਾ ਫਿਰ ਮੈਂ ਤੇਰੇ ਕੋਲ ਮੰਗਣ ਆਇਆ ਕਰੂੰਗੀ, ਮੈਂ ਲੁਕੋ ਕੇ ਰੱਖ ਦੂੰਗੀ। ਹੁਣ ਮੈਂ ਤਾਂ ਕਹਤਾ ਕੈਂਸਲ ਹੋ ਗਈ ਮੇਰੀ ਪਿਲਸਣ।
ਜੇ ਉੱਤੇ ਫੜ ਲਿਆ ਫੇਰ ਕੀ ਕਰੇਂਗੀ? ਜੇ ਪਹਿਲੀ ਖੜੀ ਹੋਈ ਹੁਣ ਜੇ ਜਾਵੇਂਗੀ ਤੂੰ।
ਲੈ ਉਹਨੂੰ ਕਿਹੜਾ ਪਤਾਗਾ ਵੀ ਪਿਲਸਣ ਵਾਲੀ, ਉਹਦੇ ਪਤਾ ਹੀ ਸੀਗਾ ਵੀ ਆਧਾਰ ਕਾਰਡ ਇਹਦੇ ਹੱਥ 'ਚ ਹੈ, ਪੈਸੇ ਹੈ ਨਹੀਂਗੇ। ਮੈਂ ਕਹੇ ਤਾਂ ਮੈਂ ਕਿਹਾ ਮੇਰੇ ਤਾਂ ਕਿਸੇ ਨੇ ਸ਼ਿਕਾਇਤ ਕਰਤੀ, ਮੇਰੀ ਪਿਲਸਣ ਕਟਾਤੀ ਵੀ ਇਹਦੇ ਕੋਲ ਜ਼ਮੀਨ ਹੈ।
ਹੂੰ ਅੱਛਾ, ਫਿਰ ਐਂ ਕਰੀ, ਹੱਥ ਨੇ ਲੈ ਜੀ, ਮੇਰੇ ਤਾਂ ਸਿਰ ਬਲਾਈ ਦੁਖੀ ਜਾਂਦਾ ਚਾਚੀ।
ਹਾਂ ਲੈ ਕੁੜੇ, ਮੈਂ ਗੇੜੇ ਕੱਢੀ ਜਾਊਂਗੀ, ਆਥਣੇ ਲੈ ਜੀ।
ਨੀ ਗੇੜੇ ਕਿਉਂ ਕੱਢੇਂਗੀ, ਹੱਥ ਨੇ ਲੈ ਜੀ ਤੂੰ ਫੜ ਕੇ, ਹੁਣ ਮੈਨੂੰ ਘੰਟਾ ਆਰਾਮ ਕਰ ਲੈਣ ਦੇ।
ਆਥਣੇ ਨਹੀਂ ਭਾਈ, ਮੈਨੂੰ ਤਾਂ ਹੁਣੀ ਦੇ ਦੇ, ਮਸਾਂ ਆਈ ਆਂ ਮੈਂ ਤਾਂ ਧੁੱਪ ਦੇ ਵਿੱਚ। ਸੱਚੀ ਗੱਲ ਆ।
ਹੁਣ ਨੀ ਚਾਚੀ ਮੈਥੋਂ ਉੱਠਿਆ ਜਾਂਦਾ ਪਈ ਫਿਰ, ਮੇਰਾ ਤਾਂ ਸਿਰ ਬਲਾਈ ਐ ਫਟੀ ਜਾਂਦਾ ਜਦੋਂ ਮੈਂ ਉੱਠਦੀ ਆਂ, ਤਾਂ ਹੀ ਤਾਂ ਪਈ ਸੀ ਹੁਣ ਘੰਟਾ ਮੈਂ ਆਰਾਮ ਕਰ ਲੂੰਗੀ। ਮੈਨੂੰ ਕੀ ਪਤਾ ਸੀ ਤੂੰ ਹੁਣੇ ਲੈਣ ਆ ਜਾਏਂਗੀ।
ਲੈ ਉੱਠਣ ਉੱਠਣ ਨੂੰ ਕਿਹੜਾ ਤੂੰ ਬੈਂਕ 'ਚ ਜਾਣਾ ਹੈ, ਘਰੋਂ ਹੀ ਚੱਕ ਕੇ ਦੇਣੇ ਆ, ਫੜਾ ਦੇ।
ਬਈ ਮੈਨੂੰ ਨਾ ਫੜਾਇਆ ਕਰ। ਕੀ ਹੈ ਚਾਚੀ, ਕੱਲ ਤਾਂ ਤੂੰ ਫੜਾ ਕੇ ਗਈ ਸੀ, ਅੱਜ ਲੈਣ ਵੀ ਆ ਗਈ ਛੇਤੀ ਏ।
ਨਹੀਂ ਮੈਂ ਦਵਾਈ ਲੈਣ ਜਾਣਾਗਾ, ਮੈਂ ਤਾਂ ਤਿਆਰ ਹੋ ਰਹੀ ਹਾਂ, ਮੈਨੂੰ ਪੈਸੇ ਦੇ ਦੇ।
ਹੁਣ ਤਿਆਰ ਹੋ ਕੇ ਵੀ ਆ ਗਈ ਤੂੰ ਹੈ, ਹੁਣ ਤੂੰ ਇੱਧਰ ਦੀ ਇੱਧਰ ਹੀ ਜਾਵੇਂਗੀ ਮੰਡੀ।
ਹਾਂ ਮੈਂ ਤਿਆਰ। ਹਾਂ
ਦੇਖ ਚਾਚੀ, ਆਹ ਗੱਲ ਤਾਂ ਭਾਈ ਤੇਰੀ ਬਹੁਤ ਮਾੜੀ ਹੈਗੀ। ਮੈਂ ਤੈਨੂੰ ਚੱਲ ਸੱਚ ਦੱਸ ਦਿੰਨੀ ਆ, ਪੈਸੇ ਤਾਂ ਮੇਰੇ ਘਰ ਵਾਲਾ ਲੈ ਗਿਆ, ਉਹਨੂੰ ਲੋੜ ਸੀਗੀ, ਮੇਰੇ ਕੋਲ ਹੈ ਨਹੀਂ ਸੀਗੇ ਪੈਸੇ, ਪਏ ਸੀ ਮੈਂ ਉਹੀ ਫੜਾ ਤੇ ਚੱਕ ਕੇ ਫਿਰ।
ਨਾ ਤੂੰ ਕਾਹਦੇ ਵਾਸਤੇ ਦੱਸਿਆ ਵੀ ਪੈਸੇ ਉਹਦੇ ਨਾਲ ਕਿ ਚਾਚੀ ਦੇ?
ਨੀ ਗੱਲ ਸੁਣ ਚਾਚੀ, ਉਹਨੂੰ ਬਾਹਲੀ ਲੋੜ ਸੀ, ਮੇਰੇ ਕੋਲ ਤਾਂ ਇੱਕ ਪੰਜੀ ਨਹੀਂ ਹੈਗੀ ਸੀ, ਮੈਂ ਚੱਲ ਫੇਰ ਦੇ ਦੂੰਗੀ ਚਾਚੀ ਨੂੰ।
ਹਾਂ ਅੱਛਾ,
ਆਹੋ ਹੱਥ ਨੇ ਲੈ ਜੀ ਚਾਚੀ, ਮੈਂ ਤੈਨੂੰ ਤਾਂ ਹੀ ਕਹਿੰਦੀ ਵੀ ਹੱਥ ਨੇ ਲੈ ਜੀ।
ਮੇਰੇ ਵਾਲੇ ਪੈਸੇ ਚੱਕ ਕੇ ਉਹਨੂੰ ਫੜਾਤੇ ਨਾ, ਉਹਨੂੰ ਕੀ ਸੁਪਨਾ ਆਉਂਦਾ ਸੀ ਵੀ ਉਹਦੇ ਪੈਸੇ ਪਏ ਨਾ ਘਰੇ, ਤੁਸੀਂ ਆਪਦੇ ਵਾਲੇ ਵਰਤ ਲੈਂਦੇ। ਤੈਨੂੰ ਇਸ ਖਾਤਰ ਨਹੀਂ ਸੀ ਫੜਾਏ ਵੀ ਤੂੰ ਗਾਹਾਂ ਸਾਈਆਂ ਵਧਾਈਆਂ ਕਰਦੇ ਪੂਰੀਆਂ।
ਜੇ ਹੁਣ ਨਹੀਂ ਜੇ ਹੁੰਦੇ ਜੇ ਹੁੰਦੇ ਮੈਂ ਉਹੀ ਦੇ ਆਂਦੀ, ਮੇਰੇ ਕੋਲ ਹੈ ਨਹੀਂ ਸੀ।
ਮੈਨੂੰ ਨਹੀਂ ਪਤਾ, ਮੇਰੇ ਪੈਸੇ ਦੇ ਦੇ ਭਾਈ ਹੁਣ, ਗਾਹਾਂ ਨੂੰ ਮੈਂ ਤੈਨੂੰ ਜਮਾ ਨਹੀਂ ਦਿੰਦੀ ਪੈਨਸ਼ਨ,
ਮੈਂ ਕਿੱਥੋਂ ਦੇਵਾਂ, ਜਾਂ ਤਾਂ ਮੈਨੂੰ ਫੜਾਉਂਦੀ ਨਾ ਚਾਚੀ ਮੇਰਾ, ਮੈਂ ਆਪੇ ਨਹੀਂ ਫੜਦੀ, ਤੂੰ ਮੈਨੂੰ ਕੀ ਫੜਾਵੇਂਗੀ?
ਫਿਰ ਪੈਸੇ ਦੇ ਮੇਰੇ।
ਮੈਂ ਤੈਨੂੰ ਕਹੀ ਜਾਂਦੀ ਹਾਂ ਚਾਚੀ ਹੱਥ ਨੇ ਲੈ ਜੀ ਜਦੋਂ ਆ ਗਿਆ।
ਇਸ ਗੱਲ ਦਾ ਜੱਸਗੇ ਰੌਲਾ ਪਊਗਾ, ਮੇਰੇ ਬੱਚਿਆਂ ਤੱਕ ਪਤਾ ਲੱਗੂ, ਫਿਰ ਤੇਰੀ ਗੁੱਤ ਪੱਟੂਗੀ ਮੇਰੀ ਨੂੰ।
ਤੇਰੀ ਪੱਟੂਗੀ, ਮੇਰੀ ਕਿਉਂ ਪੱਟੂ, ਤੂੰ ਮੈਨੂੰ ਕਿਉਂ ਫੜਾਏ ਨੇ ਬਈ?
ਮੇਰੀ ਨਹੀਂ ਪੱਟਦੀ, ਤੇਰੀ ਪੱਟੂਗੀ ਵੀ ਸਾਡੀ ਬੁੜੀ ਤੋਂ ਪੈਸੇ ਖਬਰਾਂ ਕਿੰਨੇ ਖਾ ਲੇ।
ਜਾ ਐਂ ਕਰ, ਦੱਸ ਦੇ ਜਾ ਕੇ ਇਹਨੂੰ।
ਮੈਂ ਦੱਸ ਦਿੰਨੀ ਆ, ਫਿਰ ਦੇਖੀ ਤੇਰੇ ਨਾਲ ਕੀ ਬਣਦੀ ਆ।
ਹਾਂ ਦੱਸ ਦੀ, ਮੈਂ ਹੁਣ ਦਿੰਦੀ ਵੀ ਨਹੀਂ, ਮੈਂ ਤਾਂ ਦਿੰਦੀ ਨਹੀਂ ਹੁਣ।
ਦਿੰਦੀ ਨੇ ਤੇਥੋਂ ਲੈ ਕੇ ਹਟਾਂਗੇ, ਨਾਲ ਉਹ ਲੱਗੂਗੀ ਫਿਰ ਮੇਰੇ ਨਾਲੇ ਮੁੰਡਾ ਲੱਗੂ।
ਆਹੋ ਲਾਲਾ ਜੀ ਨੂੰ ਲਾਉਣੀ ਆ, ਲਾਲਾ ਜੋਰ ਮੈਂ ਤਾਂ ਦਿੰਦੀ ਨਹੀਂ। ਚੱਲ ਹਾਂ, ਜੇ ਜੇ ਤਾਂ ਹੱਥ ਤੱਕ ਜੇ ਤਾਂ ਚਾਚੀ ਹੱਥ ਤੱਕ ਖੜ ਜਾਏਂਗੀ ਤਾਂ ਤਾਂ ਮੈਂ ਦੇ ਦੂੰਗੀ ਪੈਸੇ, ਜੇ ਐ ਬਾਹਰ ਰੌਲਾ ਜੇ ਪਾਵੇਂਗੀ ਮੈਂ ਤਾਂ ਭਾਈ ਇੱਕ ਪੰਜੀ ਨਹੀਂ ਦਿੰਦੀ ਫਿਰ।
ਲੈ ਮੇਰੇ ਹੱਥੋਂ ਤਾਂ ਗਏ, ਤੇਰੇ ਹੱਥੋਂ ਨਾ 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 ਤੂੰ ਕਰਦੀਆਂ ਮੇਰੇ ਨਾਲ ਚਾਰ ਸੌ ਵੀਹ, ਹੁਣ ਮੈਨੂੰ ਪਤਾ ਲੱਗ ਗਿਆ ਤੇਰਾ। ਮੈਂ ਦੱਸਦੀ ਆ ਭਾਈ ਘਰੇ ਜਾ ਕੇ ਵੀ ਮੈਂ ਉਹਨੂੰ ਪਿਲਸਣ ਦੇ ਪੈਸੇ ਫੜਾਏ ਸੀ, ਚੱਲ ਮੈਂ ਤਾਂ ਗਲਤੀ ਨਾਲ ਫੜਾਇਆ ਹੀ।
ਨਾ ਭਾਈ ਤੂੰ ਮੇਰੇ ਕੋਲ ਕਰਨ ਕੀ ਆਈ ਸੀ ਫਿਰ, ਮੈਂ ਕਿ ਤੁਹਾਡੇ ਘਰੇ ਗਈ ਸੀ ਲੈਣ?
ਲੈ ਮੈਨੂੰ ਕੀ ਪਤਾ ਤੂੰ ਬੇਈਮਾਨੀ ਹੋ ਜਾਏਗੀ।
ਆਹੋ ਬੇਈਮਾਨਣ ਤਾਂ ਤੂੰ ਹੁੰਨੀ ਐ, ਮੈਂ ਤੈਨੂੰ ਕਹੀ ਜਾਂਦੀ ਹਾਂ ਵੀ ਸ਼ਾਮ ਨੂੰ ਦੇ ਦੂੰਗੀ, ਤੂੰ ਕਿਹੜਾ ਖੜਦੀ ਐ ਗੱਲ ਤੇ?
ਹਾਂ ਕੋਈ ਗੱਲ ਨਹੀਂ, ਫਿਰ ਇਸੇ ਗੱਲ ਤੇ ਰਹਿ, ਦੱਸਦੀ ਆ ਮੇਰੀ ਨੂੰਹ ਨੂੰ ਜਾ ਕੇ, ਫਿਰ ਦੇਖ ਤੇਰੇ ਛਿੱਤਰ ਪੈਂਦੇ।
ਜਾ ਦੱਸ ਦੇ, ਤੇਰੇ ਨੂੰ ਤਾਂ ਤੇਰੇ ਛਿੱਤਰ ਪੈਣਗੇ, ਮੇਰੇ ਤਾਂ ਕੋਈ ਨੀ ਪੈਂਦੇ।
ਮੇਰੇ ਨੀ ਛਿੱਤਰ ਪੈਂਦੇ, ਮੇਰੀ ਨੂੰਹ ਮੇਰੀ ਨੂੰਹ ਬਹੁਤ ਭੈੜੀ ਐ, ਠੀਕ ਹੈ ਨਾ?
ਵੀ ਮੈਂ ਤਾਂ ਕਹਿ ਦੂੰ ਵੀ ਤੂੰ ਆਈ ਸੀ ਮੇਰੇ ਕੋਲ, ਤਾਂ ਮੈਂ ਤਾਂ ਕੋਈ ਨਹੀਂ ਆਈ।
ਜੇ ਮੇਰੇ ਨਾਲ ਲੜਨ ਜਾਂਦੀ ਐ, ਤੇਰੇ ਨਾਲ ਵੀ ਲੜੂ, ਇਹ ਸੋਚ ਲੈ ਦਿਲ ਨੂੰ।
ਹੋਈ ਆ ਵੀ ਭੈੜੀ, ਮੇਰਾ ਕੀ ਕਰ ਦੂਗੀ ਜੇ ਬੁਲਾ ਲਿਆ ਬੁਲਾ ਲਿਆ ਕਿਸੇ ਮਰਜ਼ੀ ਨੂੰ।
ਲਿਆਉਣੀ ਆ ਬੁਲਾ ਕੇ, ਕੋਈ ਗੱਲ ਨਹੀਂ, ਲਿਆਉਣੀ ਆ ਉਹਨੂੰ।
ਦੇ ਤਾਂ ਲੈ ਕਿਵੇਂ ਸਿਰ ਸਿਰ ਚੜਦੀ ਹੈਗੀ, ਜਾਂ ਤਾਂ ਪਹਿਲਾਂ ਫੜਾਉਂਦੀ ਨਾ ਲੈ ਮੈਨੂੰ।
ਉਹਨਾਂ ਚਿਰ ਤੂੰ ਟਿਕਦੀ ਨਹੀਂ, ਜਿੰਨਾ ਚਿਰ ਤੂੰ ਕੁੱਤੇ ਖਾਣੀ ਨਹੀਂ ਨਾ ਕਰਾਉਂਦੀ, ਉਹਨਾਂ ਟਾਈਮ ਤੂੰ ਟਿਕਦੀ ਨਹੀਂ, ਤੇਰੇ ਗੁੱਤ ਪਟਾ ਕੇ ਛੱਡੂ, ਤੂੰ ਦੇਖੀ ਤਾਂ ਸਹੀ ਤੂੰ ਕਿਵੇਂ ਰੱਖ ਲੇਂਗੀ ਮੇਰਾ ਪੰਦਰਾਂ ਸੌ ਰੁਪਈਆ।
ਜਾਂ ਪਟਾ ਦੇ ਪਟਾ ਦੇ ਕਿਸੇ ਮਰਜ਼ੀ ਤੋਂ ਚਾਚੀ, ਤੂੰ ਵੀ ਸਿਰੇ ਸਿਰ ਚੜੀ ਜਾਂਦੀ ਐ ਲੈ ਕੇ।
ਲੈ ਸਿਰੇ ਚੜੀ ਜਾਨੀ ਐ, ਖਬਰ ਕਿੰਨੇ ਕੁ ਨਾਲ ਬੇਈਮਾਨੀ ਕਰਦੀ ਹੋਵੇਗੀ।
ਹਾਂ ਵਗ ਜਾ ਵਗ ਜਾ, ਜਾ ਕਰਾ ਦੇ, ਕੀ ਕਰਾਵੇਂਗੀ ਤੂੰ? ਬਾਈ ਮੈਂ ਤਾਂ ਸੌਣੀ ਆ ਘੰਟਾ।
ਹਾਂ ਆਹੋ ਨਹੀਂ ਟਿਕ ਜਾ, ਮੈਂ ਹੁਣੇ ਆਈ, ਕੋਈ ਗੱਲ ਨਹੀਂ, ਮੈਂ ਹੁਣੇ ਆਉਣੀ ਹੈਗੀ, ਤੈਨੂੰ ਇੱਥੇ ਪਈ ਨੂੰ ਦੱਬੂ।
ਕਿੱਥੋਂ ਆਈ ਐ ਲੈ ਦੇਖ ਲੈ ਦੁਪਹਿਰੇ ਦੁਪਹਿਰੇ ਦਿਮਾਗ ਲਿਆ ਤਾਂ ਮੇਰਾ ਆ ਕੇ। ਵੀ ਮੈਂ ਕਹੀ ਜਾਂਦੀ ਮੇਰਾ ਸਿਰ ਦੁਖੀ ਜਾਂਦਾ, ਸਿਰ ਦੁਖੀ ਜਾਂਦਾ।